ਜਦੋਂ ਲਵਪ੍ਰੀਤ ਮਸ਼ਹੂਰ ਜੀ ਹੋ ਗਈ ਸੀ ਕਾਫੀ, ਤੇ ਲੋਕ ਕਹਿੰਦੇ ਹੁਣ ਨਹੀਂ ਬਾਈ ਤੇਰੇ ਨਾਲ, ਨਾ ਹੁਣ ਤੇਰੇ ਨਾਲ ਕਿੱਥੇ, ਤੂੰ ਤਾਂ ਦੇਸੀ ਜਿਹਾ।
ਹੂੰ ਹੂੰ।
ਇਹ ਤਾਂ ਇਹਨਾਂ ਤਾਂ ਬੰਦੇ, ਇਹ ਤਾਂ ਬੰਦੇ ਆਉਂਦੇ ਨੇ ਇਹਨਾਂ ਦੇ ਤਾਂ ਵਿਆਹ ਤੋਂ ਪਹਿਲਾਂ, ਇਹ ਤਾਂ ਬੰਦਿਆਂ ਨੂੰ ਬੁਲਾਉਂਦੀ ਹੈ, ਐਂ ਕਰਦੇ, ਫਲਾਣਾ ਕਰਦੀ, ਇਹ ਤਾਂ 100 ਨੂੰ ਫੋਨ ਕਰਦੀ ਸਾਹਮਣੇ ਦਾ, ਉਹ ਵੀਡੀਓ ਨੂੰ ਵੇਖਣਗੇ।
ਅੱਛਾ ਅੱਛਾ। ਹਾਂ ਹਾਂ। ਬਿਲਕੁਲ।
ਉਹਨਾਂ ਨੂੰ ਵੀ ਸਵਾਦ ਲੈਣਾ ਹੁੰਦਾ ਉਹਨਾਂ ਨੇ ਵੀ।
ਹੂੰ ਹੂੰ
ਫਿਰ ਮੈਨੂੰ ਕਿਸੇ ਨੇ ਕਮੈਂਟ ਕੀਤਾ, ਕਮੈਂਟ ਪਤਾ ਕੀ ਕੀਤਾ?
ਹੂੰ।
ਕਹਿੰਦਾ ਸਿਰੇ ਦੀ ਨਚਾਰ।
ਅੱਛਾ। ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਮੈਂ Amandeep Kaur Virk ਸਵਾਗਤ ਕਰਦੀ ਹਾਂ ਤੁਹਾਡਾ Rang Punjab De ਚੈਨਲ ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਗੱਲਬਾਤ ਕਰਾਂਗੇ ਫਿਲਮਾਂ ਦੀ ਦੁਨੀਆ ਦੇ ਵਿੱਚ, ਸ਼ਾਰਟ ਫਿਲਮਾਂ ਦੀ ਦੁਨੀਆ ਦੇ ਵਿੱਚ ਪੈਰ ਰੱਖਣ ਵਾਲੀ ਇੱਕ ਕੁੜੀ lovepreet ghumaan ਜੀ ਦੇ ਨਾਲ। ਆਪਾਂ ਪਹਿਲਾਂ ਵੀ ਇਹਨਾਂ ਦੇ ਨਾਲ ਮਿਲੇ ਹੋਏ ਹਾਂ, ਪਰ ਅੱਜ ਆਪਾਂ ਉਹਨਾਂ ਦੀ ਜ਼ਿੰਦਗੀ ਜਿਹੜੀ ਉਹਨਾਂ ਨੇ ਸ਼ੁਰੂ ਕੀਤੀ ਹੈ ਨਵੇਂ ਸਿਰੇ ਤੋਂ, ਉਹਨਾਂ ਦੇ ਬਾਰੇ ਗੱਲਬਾਤ ਕਰਾਂਗੇ। ਤੇ ਸਭ ਤੋਂ ਪਹਿਲਾਂ ਸਵਾਗਤ ਹੈ ਲਵਪ੍ਰੀਤ ਜੀ ਤੁਹਾਡਾ ਸਾਡੇ ਚੈਨਲ ਤੇ।
ਜੀ ਧੰਨਵਾਦ ਜੀ, ਧੰਨਵਾਦ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਹੋਰ ਸੁਣਾਓ, ਪਹਿਲਾਂ ਤਾਂ ਸਭ ਤੋਂ ਪਹਿਲਾਂ ਮੇਰੇ ਇੱਕੋ ਹੀ ਕੁਐਸਚਨ ਹੈ ਦਿਮਾਗ ਦੇ ਵਿੱਚ ਕਿ ਤੁਹਾਡੀ ਲਵ ਮੈਰਿਜ ਹੈ ਜਾਂ ਅਰੇਂਜ ਮੈਰਿਜ ਹੈ?
ਇਹ ਕੁਐਸਚਨ ਤਾਂ ਸਾਰਿਆਂ ਦੇ ਮਾਈਂਡ ਦੇ ਵਿੱਚ ਘੁੰਮ ਰਿਹਾ ਹੈ।
ਜੀ।
ਜ਼ਿਆਦਾਤਰ ਕਮੈਂਟਸ ਆਉਂਦੇ ਆ, ਮੈਸੇਜ ਆਉਂਦੇ ਆ ਕਿ ਤੁਹਾਡੀ ਲਵ ਮੈਰਿਜ ਆ ਕਿ ਅਰੇਂਜ ਮੈਰਿਜ ਹੈ, ਕਿਉਂਕਿ ਜਿਸ ਤਰੀਕੇ ਨਾਲ I think ਸਾਡੀ ਮੈਰਿਜ ਹੋਈ ਹੈ, ਕੋਈ ਕਹਿ ਨਹੀਂ ਸਕਦਾ ਕਿ ਲਵ ਮੈਰਿਜ ਹੈ।
ਜੀ।
ਤੇ ਵੈਸੇ ਸਾਡੀ ਲਵ ਮੈਰਿਜ ਹੀ ਹੈ।
ਅੱਛਾ। ਅੱਛਾ, ਤੇ ਕਿੱਥੇ ਮਿਲੇ ਤੁਸੀਂ ਸਭ ਤੋਂ ਪਹਿਲਾਂ?
ਅਸੀਂ 6, 6.5 ਸਾਲ ਰਿਲੇਸ਼ਨ ਦੇ ਵਿੱਚ ਰਹੇ ਹਾਂ।
ਅੱਛਾ, ਤਾਂ
ਹਾਂਜੀ, ਫੈਮਿਲੀ ਦੇ ਵਿੱਚ ਵੀ ਪਤਾ ਸੀ।
ਬਹੁਤ ਮਾਇਨੇ ਰੱਖਦਾ 6 6.5 ਸਾਲ।
ਬਿਲਕੁਲ ਮਾਇਨੇ ਰੱਖਦਾ ਹੈ। ਮੈਨੂੰ ਲੱਗਦਾ ਅੱਜ ਕੱਲ੍ਹ ਜਿਹੜੇ ਕੇਸ ਨੇ ਹਨਾ, ਉਹ ਸਿਰਫ 2 ਜਾਂ 3 ਮਹੀਨੇ ਤੱਕ ਸੀਮਤ ਰਹਿੰਦੇ ਆ।
ਜੀ ਬਿਲਕੁਲ ਬਿਲਕੁਲ।
ਸਾਡੇ ਦੋਵੇਂ ਫੈਮਿਲੀਜ਼ ਦੇ ਵਿੱਚ ਪਤਾ ਸੀਗਾ। ਬਸ ਸਾਡਾ ਇਹ ਸੀਗਾ ਮਾਈਂਡ ਦੇ ਵਿੱਚ ਕਿ ਜਦੋਂ ਤੱਕ ਪੈਰਾਂ ਤੇ ਖੜੇ ਨਹੀਂ ਹੋਣਾ, ਉਦੋਂ ਤੱਕ ਵਿਆਹ ਨਹੀਂ ਕਰਾਉਣਾ।
ਹੂੰ।
ਇਹ ਮੈਨੂੰ ਕਹਿੰਦੇ ਹੁੰਦੇ ਸੀ ਵੀ ਪਹਿਲਾਂ ਤੂੰ ਆਪਣਾ ਸੁਪਨਾ ਪੂਰਾ ਕਰ, ਤੂੰ ਲੋਕਾਂ ਦੇ ਅੱਗੇ ਆ, ਤੂੰ ਆਪਣੀ ਫੇਸ ਵੈਲਿਊ ਬਣਾ, ਆਪਾਂ ਫਿਰ ਮੈਰਿਜ ਕਰਵਾਵਾਂਗੇ।
ਅੱਛਾ। ਜੀ।
ਤੇ ਫਿਰ ਟਾਈਮ ਆਇਆ ਤੇ ਸਾਡੀ ਮੈਰਿਜ ਹੋ ਗਈ।
ਜੀ। ਅੱਛਾ, ਬਹੁਤ ਵਧੀਆ, ਬਹੁਤ ਖੂਬ। ਤੇ ਇੱਕ ਨਾ ਇਦਾਂ ਹੁੰਦਾ ਲਵਪ੍ਰੀਤ ਵੀ ਜਦੋਂ ਆਪਾਂ ਕੰਮ ਕਰਦੇ ਹਾਂ, ਮੈਰਿਜ ਤੋਂ ਪਹਿਲਾਂ ਆਪਣੀ ਲਾਈਫ ਹੋਰ ਹੁੰਦੀ ਹੈ, ਕਿਉਂਕਿ ਕੋਈ ਜ਼ਿਆਦਾ ਜ਼ਿੰਮੇਵਾਰੀ ਨਹੀਂ ਹੁੰਦੀ ਆਪਣੇ ਤੇ, ਆਪਾਂ ਬਿਲਕੁਲ ਫ੍ਰੀ ਹੁੰਨੇ ਆ।
ਹਾਂਜੀ। ਹੂੰ
ਤੇ ਜਦੋਂ ਵਿਆਹ ਹੋ ਜਾਂਦਾ ਤਾਂ ਕਾਫੀ ਸਾਰੀਆਂ ਰਿਸਪੌਂਸਿਬਿਲਿਟੀਆਂ ਆ ਜਾਂਦੀਆਂ ਨੇ, ਤੇ ਫਿਰ ਤੁਸੀਂ ਕਿੱਦਾਂ ਮੈਨੇਜ ਕਰਦੇ ਹੋ ਇਹਨਾਂ ਨੂੰ?
ਹੂੰ। ਵੈਸੇ ਤਾਂ ਹਜੇ 3 ਮੰਥ ਵੀ ਨਹੀਂ ਕੰਪਲੀਟ ਹੋਏ ਸਾਡੀ ਮੈਰਿਜ ਨੂੰ, 4 ਦਸੰਬਰ ਦੀ ਮੈਰਿਜ ਸੀਗੀ।
ਅੱਛਾ। ਜੀ।
ਤੇ ਜਿਵੇਂ ਮੈਂ ਆਪਣੀ ਲਾਈਫ ਨੂੰ ਲੈ ਕੇ ਚੱਲਾਂ ਤਾਂ ਵਿਆਹ ਤੋਂ ਪਹਿਲਾਂ ਵੀ ਮੇਰੇ ਸਿਰ ਤੇ ਬਹੁਤ ਜ਼ਿਆਦਾ ਜ਼ਿੰਮੇਵਾਰੀਆਂ ਸੀਗੀਆਂ।
ਜੀ।
ਜਿਵੇਂ ਮੈਂ ਪਹਿਲਾਂ ਇੰਟਰਵਿਊਜ਼ ਦੇ ਵਿੱਚ ਦੱਸਦੀ ਹੁੰਨੀ ਆ ਹਮੇਸ਼ਾ, ਤੇ ਮੈਨੂੰ ਆ ਕੇ ਇੱਥੇ ਕੋਈ ਫਰਕ ਜਾਂ ਨਹੀਂ ਲੱਗਦਾ ਕਿ ਮੈਨੂੰ ਇਹ ਸਭ ਕਰਨਾ ਪੈ ਰਿਹਾ ਜਾਂ ਮੈਂ ਉੱਥੇ ਮੰਮੀ ਰੋਟੀ ਬਣਾਉਂਦੇ ਸੀ ਜਾਂ ਐਂ ਕਰਦੇ ਸੀ, ਬਿਲਕੁਲ ਵੀ ਨਹੀਂ ਹੈਗੇ।
ਹੂੰ ਹੂੰ।
ਇੱਥੇ ਮੰਮੀ ਦੀ ਡੈਥ ਹੋ ਗਈ ਸੀ ਸਾਡੇ ਦੀ, ਮੇਰੀ ਮਦਰ ਇਨ ਲਾਅ ਦੀ, ਵਿਆਹ ਤੋਂ ਕੁਛ ਕੁ ਮਹੀਨੇ ਪਹਿਲਾਂ ਮੰਮੀ ਦੀ ਡੈਥ ਹੋ ਗਈ ਸੀਗੀ।
ਜੀ। ਹੂੰ। ਜੀ।
ਤੇ ਫੀਲ ਵੀ ਹੁੰਦਾ ਕਦੇ ਕਦੇ ਵੀ ਹੁਣ ਮੈਂ ਸਵੇਰ ਸਾਰਾ ਕੰਮ ਕਰਕੇ ਜਾਂਦੀ ਹਾਂ ਆਪਣਾ ਰੋਟੀ ਪਾਣੀ ਦਾ, ਹਨਾ। ਵੈਸੇ ਸਾਡੇ ਚਲੋ ਮੱਝਾਂ ਵੀ ਹੈਗੀਆਂ, ਗੋਹੇ ਕੂੜੇ ਵਾਲੀ ਸਾਰੀ ਲੱਗੀ ਹੋਈ ਆ, ਉਹ ਕੰਮ ਵਾਲੀ ਕਰਦੀ ਆ ਕੰਮ।
ਹੂੰ। ਜੀ। ਹੂੰ।
ਤੇ ਕਿਚਨ ਦਾ ਹੋ ਗਿਆ, ਝਾੜੂ ਪੋਚਾ ਮੈਂ ਖੁਦ ਕਰਦੀ ਹਾਂ। ਫੀਲ ਵੀ ਹੁੰਦਾ ਵੀ ਮੰਮੀ ਹੁੰਦੀ ਤਾਂ ਸ਼ਾਇਦ ਉਹਨਾਂ ਦੇ ਸਹਾਰੇ ਛੱਡ ਕੇ ਚਲੀ ਜਾਂਦੀ ਮੈਂ।
ਜੀ। ਹੂੰ ਹੂੰ ਹੂੰ।
ਤੇ ਸੁਬਾਹ ਵੀ ਮੈਂ ਸਾਰਾ ਕੰਮ ਕਰਕੇ ਜਾਂਦੀ ਹਾਂ ਤੇ ਡੇ ਦਾ ਸ਼ੂਟ ਹੋ ਜਾਂਦਾ ਤੇ ਸ਼ਾਮ ਨੂੰ ਫੇਰ ਆ ਕੇ ਸਾਰਾ ਕਰਦੇ ਹਾਂ। ਪਰ ਕਦੇ ਮੈਨੂੰ ਫੀਲ ਨਹੀਂ ਹੋਇਆ, ਵਧੀਆ ਲੱਗਦਾ ਮੈਨੂੰ। ਮੈਂ ਆਪਣੀ ਲਾਈਫ 'ਚ ਬਿਜ਼ੀ ਹੀ ਰਹਿਣਾ ਚਾਹੁੰਦੀ, ਮੈਨੂੰ ਵਧੀਆ ਲੱਗਦਾ ਬਿਜ਼ੀ ਰਹਿਣਾ।
ਠੀਕ ਹੈ, ਬਹੁਤ ਵਧੀਆ। ਹਾਂਜੀ ਸਰ, ਜਦੋਂ ਰਿਸ਼ਤੇ ਦੀ ਗੱਲ ਹੁੰਦੀ ਹੈ ਤਾਂ ਉਦੋਂ ਕਈ ਰਿਸ਼ਤੇਦਾਰ ਹੁੰਦੇ ਵੀ ਤੁਹਾਡੇ ਮੁੰਡੇ ਦੀ ਇੰਨੀ ਉਮਰ ਹੋ ਗਈ ਵੀ ਚਲੋ ਅਸੀਂ ਰਿਸ਼ਤਾ ਕਰਵਾ ਦਿੰਨੇ ਆ, ਤੇ ਪਰ ਤੁਸੀਂ ਤਾਂ ਪਹਿਲਾਂ ਹੀ ਰਿਲੇਸ਼ਨ ਦੇ ਵਿੱਚ ਸੀਗੇ, ਤੇ ਫਿਰ ਜਦੋਂ ਉਹਨਾਂ ਨੂੰ ਪਤਾ ਲੱਗਿਆ ਹੋਣਾ ਤਾਂ ਕਿਵੇਂ ਦਾ ਰਿਐਕਸ਼ਨ ਹੁੰਦਾ ਰਿਸ਼ਤੇਦਾਰਾਂ ਦਾ ਜਦੋਂ ਇਹ ਪਤਾ ਲੱਗਦਾ ਵੀ ਕੁੜੀ ਫਿਲਮਾਂ ਦੇ ਵਿੱਚ ਕੰਮ ਕਰਦੀ ਹੈ?
ਰਿਸ਼ਤੇਦਾਰਾਂ ਨੇ ਤਾਂ ਬਹੁਤ ਕਿਹਾ ਸੀ, ਕੁਝ ਕੁ ਰਿਸ਼ਤੇਦਾਰ ਸੀ, ਕੁਝ ਤਾਂ ਘਰ ਦੇ ਵੀ ਸਾਡੀ ਸਪੋਰਟ 'ਚ ਸੀਗੇ ਜੀ।
ਜੀ।
ਅਤੇ ਕੁਛ ਕੁ ਪਿੰਡ 'ਚੋਂ ਬਹੁਤ ਸੀਗੇ ਜੀ, ਨਹੀਂ ਇਹ ਤੇਰੇ ਨਾਲ ਨਹੀਂ ਵਿਆਹ ਕਰਾ ਸਕਦੀ ਜੀ, ਉਹ ਐਵੇਂ ਫਿਲਮਾਂ 'ਚ ਆਉਂਦੀ ਹੈ ਜੀ, ਜੀਨਾਂ ਪਾਉਂਦੀ ਹੈ, ਤੁਹਾਡੇ ਕਿੱਥੇ ਕੰਮ ਕਰੂਗੀ।
ਹੂੰ ਹੂੰ ਹੂੰ।
ਅਤੇ ਪਰ ਆਪਾਂ ਕਦੇ ਉਹਨਾਂ 'ਤੇ ਗੌਰ ਜਿਹੀ ਨਹੀਂ ਕਰੇ ਗੱਲਾਂ 'ਤੇ ਜੀ, ਕਿਉਂ ਮੈਨੂੰ ਵਿਸ਼ਵਾਸ ਸੀਗਾ ਜੀ।
ਜੀ। ਹੂੰ।
ਅਤੇ ਰਿਸ਼ਤੇਦਾਰ ਕੁਛ ਕੁ ਹੈਗੇ ਸੀ, ਕੁਛ ਕੁ ਸਪੋਰਟ 'ਚ ਸੀਗੇ ਜੀ। ਚੱਲ ਆਪਾਂ ਉਹਨਾਂ 'ਤੇ ਕੋਈ ਉਹ ਗੌਰ ਜਿਹੀ ਨਹੀਂ ਕਰੀ ਜੀ ਇੰਨੀ।
ਜੀ।
ਅਤੇ
ਤੇ ਲਵਪ੍ਰੀਤ, ਕੀ ਕੋਈ ਪ੍ਰੋਬਲਮ ਆਈ ਫੈਮਿਲੀ ਦੇ ਵਿੱਚ ਜਦੋਂ ਤੁਹਾਡੇ ਘਰ ਦੇ ਵਿੱਚ ਤੁਸੀਂ ਕਹਿੰਦੇ ਹੋ ਵੀ ਪਹਿਲਾਂ ਪਤਾ ਸੀਗਾ, ਤੇ ਜਦੋਂ ਪਤਾ ਹੀ ਸੀਗਾ ਵੀ ਇੱਥੇ ਰਿਸ਼ਤਾ ਕਰਨਾ ਜਾਂ ਤੁਹਾਡੇ ਜਿਹੜੇ ਰਿਸ਼ਤੇਦਾਰ ਸੀਗੇ ਉਹਨਾਂ ਨੂੰ ਕਿਹਾ ਵੀ ਨਹੀਂ ਤੁਸੀਂ ਕੁੜੀ ਨੂੰ ਵੀ, ਕਿਉਂਕਿ ਸਾਡੇ ਸਮਾਜ ਦੇ ਵਿੱਚ ਨਾ ਇਹ ਚੀਜ਼ ਹੈ ਜਿਹੜੀ ਇਹਨੂੰ ਇੱਕ ਹੋਰ ਤਰੀਕੇ ਨਾਲ ਦੇਖਿਆ ਜਾਂਦਾ ਵੀ ਜਦੋਂ ਅਸੀਂ ਆਪਣੇ ਆਪ ਚੂਜ਼ ਕਰਦੇ ਹਾਂ ਹਨਾ ਆਪਣਾ ਲਾਈਫ ਪਾਰਟਨਰ, ਤੇ ਉਹਨੂੰ ਆਪਾਂ ਹੋਰ ਤਰੀਕੇ ਨਾਲ ਲੈਂਦੇ ਆ ਜਿਹੜੇ ਸਾਡੇ ਸੁਸਾਇਟੀ ਦੇ ਲੋਕ ਆ।
ਪਤਾ ਕੀ ਹੈ, ਹਰ ਕੁੜੀ ਕੋਲੇ ਤੇ ਹਰ ਮੁੰਡੇ ਕੋਲੇ ਅਧਿਕਾਰ ਹੁੰਦਾ ਹੈ, ਉਹਨੇ ਆਪਣੀ ਜ਼ਿੰਦਗੀ ਜੀਣੀ ਹੁੰਦੀ ਹੈ, ਉਹਨੂੰ ਹੱਕ ਹੁੰਦਾ ਆਪਣਾ ਲਾਈਫ ਪਾਰਟਨਰ ਚੂਜ਼ ਕਰਨ ਦਾ।
ਜੀ। ਹੂੰ ਹੂੰ। ਚੂਜ਼ ਕਰਨ ਦਾ। ਹੂੰ
ਤੇ ਇਹ ਮੈਨੂੰ ਲੱਗਦਾ ਜਿਨ੍ਹਾਂ ਦੀ ਤੰਗ ਸੋਚ ਹੁੰਦੀ ਹੈ ਉਹਨਾਂ ਨੂੰ ਹੀ ਗਲਤ ਲੱਗਦਾ, ਮੈਨੂੰ ਨਹੀਂ ਲੱਗਦਾ।
ਹੂੰ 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 ਹੂੰ।
ਮੈਂ ਕਹਿੰਦੀ ਹਾਂ ਕਿ ਕਦੇ ਵੀ ਕੋਈ ਬੱਚਾ ਗਲਤ ਕਦਮ ਨਾ ਚੱਕੇ ਤਾਂ ਮੈਨੂੰ ਨਹੀਂ ਲੱਗਦਾ ਕਿ ਪੇਰੈਂਟਸ ਮਨਾ ਕਰ ਦੇਣਗੇ।
ਬਿਲਕੁਲ।
ਅਸੀਂ ਜ਼ਿੰਦਗੀ ਦੇ ਵਿੱਚ ਕਦੇ ਵੀ ਕੋਈ ਇਹੋ ਜਿਹੀ ਗਲਤੀ ਨਹੀਂ ਕੀਤੀ ਤੇ ਅਸੀਂ ਸਿਰਫ ਮੈਨੂੰ ਲੱਗਦਾ ਇੱਕ ਦੂਜੇ ਨੂੰ ਲਾਈਵ 5-6 ਵਾਰ ਦੇਖਿਆ ਹੋਏਗਾ, ਉਹ ਵੀ ਨਾਲ ਸਾਡੀ ਸਾਰੀ ਫੈਮਿਲੀ ਹੁੰਦੀ ਸੀ, ਸਾਰੀ ਫੈਮਿਲੀ ਹੁੰਦੀ ਸੀ ਉਧਰਲੀ, ਬ੍ਰਦਰ, ਮੇਰੀ ਸਿਸਟਰ ਤੇ ਉਹਨਾਂ ਦੇ ਹਸਬੈਂਡ ਸਾਰੇ ਹੁੰਦੇ ਸੀਗੇ।
ਜੀ ਜੀ। ਹੂੰ। ਜੀ। ਜੀ, ਵੈਰੀ ਗੁੱਡ। ਹੂੰ ਹੂੰ ਹੂੰ।
ਤੇ ਘਰੇ ਵੀ ਪਤਾ ਹੁੰਦਾ ਸੀ, ਪਿਕਸ ਭੇਜਦੇ ਹੁੰਦੇ ਸੀਗੇ, ਘਰੇ ਪਤਾ ਸੀਗਾ ਕਿ ਮਾਂ ਬਾਪ ਨੂੰ ਪਤਾ ਹੀ ਹੁੰਦਾ ਸਾਡਾ ਬੱਚਾ ਕਿਹੋ ਜਿਹਾ ਜਾਂ ਫਿਰ ਇਹਨੇ ਕੀ ਕਰਨਾ।
ਜੀ। ਹੂੰ ਹੂੰ
ਬਸ ਘਰੇ ਸਿਰਫ ਇੱਕੋ ਹੀ ਗੱਲ ਕਹੀ ਗਈ ਸੀ ਬਚਪਨ ਤੋਂ ਸਾਨੂੰ ਦੋਵੇਂ ਭੈਣਾਂ ਨੂੰ ਡੈਡੀ ਨੇ ਕਿ ਕਦੇ ਕੋਈ ਗਲਤ ਕਦਮ ਨਹੀਂ ਚੁੱਕਣਾ ਤੁਸੀਂ, ਵੀ ਤੁਸੀਂ ਜਿੱਥੇ ਵੀ ਕਹੋਗੇ ਤੁਹਾਡਾ ਉੱਥੇ ਹੀ ਵਿਆਹ ਹੋ ਜਾਊਗਾ, ਤੇ ਚਾਹੇ ਉਹ ਕਾਸਟ ਵੀ ਮੈਟਰ ਨਹੀਂ ਕਰਦੀ, ਕਹਿੰਦੇ ਕਿਤੇ ਵੀ ਹੋ ਸਕਦਾ।
ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ। ਹੂੰ ਹੂੰ।
ਇਦਾਂ ਸੀਗਾ।
ਤੇ ਤੁਸੀਂ ਜਿਵੇਂ ਨਾ ਸ਼ਾਰਟ ਮੂਵੀਜ਼ ਦੇ ਵਿੱਚ ਐਸਟੈਬਲਿਸ਼ ਹੈਗੇ ਹੋ ਹਨਾ, ਤੇ ਇਦਾਂ ਹੁੰਦਾ ਕਿ ਤੁਸੀਂ ਕਿਸੇ ਇੱਕ ਆਰਟਿਸਟ ਹੁੰਦਾ ਜਿਹੜਾ ਉਹਨੂੰ ਆਲਮੋਸਟ ਇਹੀ ਕਿਹਾ ਜਾਂਦਾ ਕਿ ਉਹ ਇੱਕ ਆਰਟਿਸਟ ਦੂਸਰੇ ਆਰਟਿਸਟ ਦੇ ਨਾਲ ਹੀ ਵਿਆਹ ਕਰਵਾਊਗਾ, ਇਹਦੇ ਨਾਲ ਲਾਈਫ ਹੈ ਜਿਹੜੀ ਥੋੜੀ ਜੀ ਸੌਖੀ ਹੋ ਜਾਂਦੀ ਹੈ। ਤੇ ਤੁਹਾਨੂੰ ਨਹੀਂ ਲੱਗਿਆ ਵੀ ਤੁਸੀਂ ਕਿਸੇ ਵਧੀਆ ਜੌਬ ਵਾਲੇ ਨਾਲ ਜਾਂ ਕਿਸੇ ਆਰਟਿਸਟ ਦੇ ਨਾਲ ਤੁਹਾਨੂੰ ਵਿਆਹ ਕਰਵਾਉਣਾ ਚਾਹੀਦਾ ਸੀ?
ਹੂੰ। ਜੀ ਨਹੀਂ, ਬਿਲਕੁਲ ਵੀ ਨਹੀਂ ਲੱਗਿਆ। ਜਦੋਂ ਅਸੀਂ ਦੋਵੇਂ ਜਣੇ ਰਿਲੇਸ਼ਨ ਦੇ ਵਿੱਚ ਆਏ ਸੀਗੇ, ਉਦੋਂ ਤਾਂ ਮੈਂ ਇੱਕ, ਚਲੋ ਹੁਣ ਵੀ ਨਾਰਮਲ ਹੀ ਆ ਵੈਸੇ ਕਹਿਣ ਦੀ ਗੱਲ ਆ, ਉਦੋਂ ਮੇਰੀ ਬਿਲਕੁਲ ਵੀ ਫੇਸ ਵੈਲਿਊ ਨਹੀਂ ਸੀ ਹੁੰਦੀ।
ਜੀ।
ਤੇ ਫਿਰ ਇਹ ਥੋੜੀ ਹੈ ਕਿ ਜੇ ਮੇਰੀ ਫੇਸ ਵੈਲਿਊ ਬਣ ਗਈ ਤਾਂ ਮੈਂ ਆਪਣਾ ਮਾਈਂਡ ਚੇਂਜ ਕਰ ਲਾਂ ਕਿ ਮੈਂ ਤਾਂ ਕਿਸੇ ਰਾਇਲ ਫੈਮਿਲੀ 'ਚ ਵਿਆਹ ਕਰਵਾਉਂਗੀ।
ਹੂੰ, ਬਿਲਕੁਲ ਬਿਲਕੁਲ।
ਇਹ ਮੇਰੀ ਵਧੀਆ ਰਾਇਲ ਫੈਮਿਲੀ, ਇਹਨਾਂ ਨੂੰ ਵਧੀਆ ਮਤਲਬ ਫਾਰਮਿੰਗ ਹੈ ਇਹਨਾਂ ਦੀ, ਵਧੀਆ ਜ਼ਮੀਨ ਆਉਂਦੀ ਹੈ ਇਹਨਾਂ ਨੂੰ।
ਜੀ।
ਤੇ ਪਰ ਉਦੋਂ ਮੈਨੂੰ ਇਹ ਵੀ ਨਹੀਂ ਸੀ ਪਤਾ ਵੀ ਇਹਨਾਂ ਕੋਲ ਕਿੰਨੀ ਜ਼ਮੀਨ ਹੈ ਜਾਂ ਇਹਨਾਂ ਦੀ ਕਾਸਟ ਕੀ ਹੈ, ਹਨਾ।
ਹੂੰ ਹੂੰ
ਫਿਰ ਮੈਂ ਸਭ ਕੁਝ ਪਤਾ ਵੀ ਕੀਤਾ ਸੀਗਾ ਇਹਨਾਂ ਬਾਰੇ। ਪਰ ਮੈਨੂੰ ਇਹ ਲੱਗਦਾ ਕਿ ਤੁਸੀਂ ਜਿਹੋ ਜਿਹੇ ਪਹਿਲਾਂ ਹੈਗੇ ਹੋ, ਤੁਸੀਂ ਉਹੋ ਜਿਹੇ ਹੀ ਰਹਿਣੇ ਚਾਹੀਦੇ ਹੋ ਹਮੇਸ਼ਾ।
ਹੂੰ। ਬਿਲਕੁਲ।
ਕਿਉਂਕਿ ਜੇ ਮੈਂ ਇਹ ਸੋਚ ਲੈਂਦੀ ਕਿ ਨਹੀਂ, ਮੈਂ ਤਾਂ ਹੁਣ ਮੇਰੀ ਫੇਸ ਵੈਲਿਊ ਬਣ ਗਈ, ਮੈਂ ਕਿਸੇ ਐਕਟਰ ਦੇ ਨਾਲ ਵਿਆਹ ਕਰਵਾਵਾਂ, ਆਰਟਿਸਟ ਦੇ ਨਾਲ, ਫਿਰ ਤਾਂ ਹੋ ਸਕਦਾ ਮੇਰੀ 2-3 ਸਾਲਾਂ ਬਾਅਦ ਫਿਰ ਥਿੰਕਿੰਗ ਚੇਂਜ ਹੋ ਜੇ ਵੀ ਨਹੀਂ, ਮੈਂ ਤਾਂ ਡਿਵੋਰਸ ਲੈਣਾ, ਫਿਰ ਇਸ ਤੋਂ ਵੀ ਤਕੜੇ ਆਰਟਿਸਟ ਨਾਲ ਵਿਆਹ ਕਰਵਾਵਾਂ।
ਹੂੰ। ਬਿਲਕੁਲ, ਹਾਂ। ਹੂੰ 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 ਹੂੰ।
ਐਵੇਂ ਨਹੀਂ ਹੁੰਦਾ।
ਜੀ।
ਤੇ ਇਹ ਜ਼ਰੂਰੀ ਨਹੀਂ ਹੁੰਦਾ ਕਿ ਆਪਣਾ ਲਾਈਫ ਪਾਰਟਨਰ ਵੀ ਉਸੇ ਫੀਲਡ ਦੇ ਵਿੱਚ ਹੋਣਾ ਚਾਹੀਦਾ ਜਿਹੜੇ 'ਚ ਆਪਾਂ।
ਜੀ, ਬਿਲਕੁਲ ਬਿਲਕੁਲ, ਬਹੁਤ ਖੂਬ।
ਹਾਂਜੀ।
ਤੇ ਸਰ ਤੁਸੀਂ ਵੀ ਕੰਮ ਕਰਦੇ ਹੋ ਇਹਨਾਂ ਦੇ ਨਾਲ?
ਹਾਂਜੀ, ਹੌਲੀ ਹੌਲੀ ਲੱਗੇ ਆ ਜੀ।
ਅੱਛਾ, ਤੁਸੀਂ ਲਾਇਆ ਲਵਪ੍ਰੀਤ?
ਮੈਂ ਹੀ ਲਾਇਆ, ਥੋੜੇ ਜਿਹੇ ਸ਼ਾਈ ਨੇ ਇਹ, ਮੈਨੂੰ ਪਤਾ ਇੰਟਰਵਿਊ ਦੇਣ ਵੇਲੇ ਵੀ ਥੋੜਾ ਜਿਹਾ ਸੰਗ ਰਹੇ ਨੇ।
ਅੱਛਾ। ਅੱਛਾ, ਤੁਸੀਂ ਇਹ ਆਪਣਾ ਕਨਵੀਨੀਐਂਟ ਸਮਝਦੇ ਹੋ ਵੀ ਮਤਲਬ ਮੈਨੂੰ ਸੌਖਾ ਹੋ ਜਾਊਗਾ ਥੋੜਾ ਜਿਹਾ ਜਾਣਾ ਆਉਣਾ, ਤਾਂ ਕਰਕੇ ਤੁਸੀਂ ਇਹਨਾਂ ਨੂੰ ਲਾਇਆ, ਜਾਂ ਇਹਨਾਂ ਦਾ ਥੋੜਾ ਬਹੁਤਾ ਸ਼ੌਂਕ ਹੈਗਾ ਸੀ ਇਸ ਫੀਲਡ ਦੇ ਵਿੱਚ?
ਹਾਂ, ਸ਼ਾਈ ਬਹੁਤ ਨੇ। ਨਹੀਂ, ਇਹਨਾਂ ਦਾ ਸ਼ੌਕ ਸੀਗਾ। ਇਹ ਮੈਨੂੰ ਕਹਿੰਦੇ ਹੁੰਦੇ ਸੀਗੇ ਸ਼ੁਰੂ ਤੋਂ ਹੀ, ਅਸੀਂ ਸਟਾਰਟਿੰਗ ਜਦੋਂ ਮੈਰਿਜ ਵੀ ਨਹੀਂ ਹੋਈ ਸੀ, ਅੰਗੇਜਮੈਂਟ ਵੀ ਨਹੀਂ ਹੋਈ ਸੀ, ਉਦੋਂ ਤੋਂ ਹੀ ਲੈ ਕੇ ਇਹ ਸ਼ੁਰੂ ਤੋਂ ਮੈਨੂੰ ਸਪੋਰਟ ਕਰਦੇ ਆਏ ਆ।
ਹੂੰ। ਜੀ।
ਤੇ ਕਾਫੀ ਸ਼ੂਟਸ ਦੇ ਉੱਪਰ ਤਾਂ ਇਹ ਮੇਰੇ ਨਾਲ ਵੀ ਜਾਂਦੇ ਰਹੇ ਨੇ। ਮੇਰੇ ਡੈਡੀ ਹੁੰਦੇ ਸੀ ਨਾਲ ਉਧਰਲੇ ਤੇ ਇਹ ਵੀ ਹੁੰਦੇ ਸੀ ਨਾਲ।
ਜੀ। ਜੀ।
ਤੇ ਅਸੀਂ ਐ ਅੱਗੇ ਕਿਸੇ ਨੂੰ ਸ਼ੋਅ ਨਹੀਂ ਸੀ ਕਰਦੇ ਹੁੰਦੇ, ਅਗਲਾ ਕਹਿੰਦਾ ਵੀ ਵਿਆਹ ਤੋਂ ਪਹਿਲਾਂ ਹੀ ਇਕੱਠੇ ਫਿਰਦੇ ਆ ਜੋ, ਪਰ ਇਕੱਲੇ ਕਦੇ ਨਹੀਂ ਗਏ ਸੀ, ਡੈਡੀ ਹੁੰਦੇ ਸੀ ਨਾਲ ਜਾਂ ਬ੍ਰਦਰ ਹੁੰਦਾ ਸੀ। ਤੇ ਇਹਨਾਂ ਗੱਲਾਂ ਤੋਂ ਹੀ ਮੈਨੂੰ ਵਧੀਆ ਲੱਗਦਾ ਸੀਗਾ।
ਜੀ।
ਤੇ ਹੁਣ ਤੁਸੀਂ ਯਕੀਨ ਮੰਨੋਗੇ, ਮੈਂ jaggie tv ਚੈਨਲ ਤੇ ਸ਼ੂਟ ਕਰਕੇ ਆਈ ਆ, ਉਹ ਹਜੇ ਕੱਲ ਹੀ ਆਈ ਹੈ ਮੂਵੀ, ਉਹਦੇ 3 ਪਾਰਟਸ ਸੀਗੇ।
ਜੀ।
ਤੇ ਜਦੋਂ ਅਸੀਂ ਪਟਿਆਲੇ ਸ਼ੂਟ ਕਰਨ ਗਏ ਤਾਂ ਉਹ ਕੁੜੀਆਂ ਨੇ ਵੀ ਇਹ ਗੱਲ ਦੀ ਹੈਰਾਨੀ ਹੋਈ ਕਿ ਤੁਹਾਡੀ ਮੈਰਿਜ ਨੂੰ ਹਾਲੇ 2-2.5 ਮੰਥ ਹੋਏ ਨੇ, ਕਹਿੰਦੇ ਤੁਹਾਡਾ ਹਸਬੈਂਡ ਤੁਹਾਨੂੰ ਸ਼ੂਟ ਤੇ ਲੈ ਕੇ ਆਇਆ ਨਾਲ।
ਜੀ। ਜੀ। ਅੱਛਾ।
ਮਤਲਬ ਕਿ ਹਾਂ, ਮੈਨੂੰ ਵੀ ਵਧੀਆ ਲੱਗਿਆ ਕਿ ਮੈਨੂੰ ਐਵੇਂ ਕਹਿੰਦੇ ਬਹੁਤ ਹੁੰਦੇ ਸੀ, ਕਹਿੰਦੇ ਨਹੀਂ ਲਵ ਮੈਰਿਜ ਵਾਲੇ ਤਾਂ ਐਵੇਂ ਪਹਿਲਾਂ ਲਾਰੇ ਲਾਉਂਦੇ ਹੁੰਦੇ ਆ, ਬਾਅਦ ਚੋਂ ਮੁੱਕਰ ਜਾਂਦੇ ਆ ਕਿ ਘਰੇ ਰੋਟੀਆਂ ਬਣਾ, ਗੋਹਾ ਸੁੱਟ, ਐਂ ਕਰ, ਉਹ ਕਰ, ਐਵੇਂ ਦਾ ਕੁਝ ਵੀ ਨਹੀਂ ਹੈਗਾ।
ਹੂੰ ਹੂੰ ਹੂੰ। ਬਿਲਕੁਲ ਬਿਲਕੁਲ। ਹੂੰ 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 ਹੂੰ। ਜੀ। ਨਹੀਂ, ਕਿਹਾ ਤਾਂ ਅਕਸਰ ਇਹੀ ਜਾਂਦਾ ਨਾ ਕਿ ਜਦੋਂ ਇੱਕ ਤਾਂ ਅਰੇਂਜ ਮੈਰਿਜ ਹੁੰਦੀ ਹੈ, ਚਲੋ ਉਹਦੇ ਵਿੱਚ ਐ ਹੁੰਦਾ ਵੀ ਘਰਦਿਆਂ ਨੇ ਰਿਸ਼ਤਾ ਲੱਭਿਆ। ਜਿਹੜੀ ਲਵ ਮੈਰਿਜ ਹੁੰਦੀ ਹੈ ਉਹਦੇ ਵਿੱਚ ਐ ਹੁੰਦਾ ਲੜਕੀ ਨੂੰ ਥੋੜਾ ਜ਼ਿਆਦਾ ਐਫਰਟਸ ਕਰਨੇ ਪੈਂਦੇ ਆ ਆਪਣੇ ਆਪ ਨੂੰ ਐਸਟੈਬਲਿਸ਼ ਕਰਨ ਦੇ ਲਈ।
ਹੂੰ।
ਕੀ ਤੁਹਾਨੂੰ ਇਦਾਂ ਦਾ ਕੁਝ ਲੱਗਿਆ?
ਨਹੀਂ,
ਅੱਛਾ।
ਆਪਣਾ ਲਾਈਫ ਪਾਰਟਨਰ ਹੁੰਦਾ ਜਿਹੜਾ, ਉਹ ਸਪੋਰਟ ਕਰਨ ਵਾਲਾ ਹੋਣਾ ਚਾਹੀਦਾ। ਫਿਰ ਭਾਵੇਂ ਕੋਈ ਕੁਝ ਵੀ ਕਹਿ ਦੇ, ਆਪਣੇ ਪੇਰੈਂਟਸ, ਆਪਣਾ ਲਾਈਫ ਪਾਰਟਨਰ, ਬਸ ਇਹ ਸਪੋਰਟ ਕਰਦੇ ਹੋਣ, ਮੈਨੂੰ ਨਹੀਂ ਲੱਗਦਾ ਫਿਰ ਕੋਈ ਦੁਨੀਆ ਦੀ ਕੋਈ ਵੀ ਤਾਕਤ ਆਪਾਂ ਨੂੰ ਆਪਣੀ ਮੰਜ਼ਿਲ ਤੋਂ ਰੋਕ ਸਕਦੀ ਹੈ।
ਹੂੰ ਹੂੰ ਬਿਲਕੁਲ। ਹੂੰ ਹੂੰ ਹੂੰ, ਬਹੁਤ ਖੂਬ, ਬਹੁਤ ਖੂਬ ਲਵਪ੍ਰੀਤ।
ਬਾਕੀ ਮੈਂ ਕੁਝ ਗਲਤ ਨਹੀਂ ਕਰ ਰਹੀ ਹੈ, ਮੈਨੂੰ ਪਤਾ, ਇਹਨਾਂ ਨੂੰ ਪਤਾ ਹੈ, ਮੇਰੀ ਫੈਮਿਲੀ ਨੂੰ ਪਤਾ ਹੈ ਤੇ ਉਸ ਪਰਮਾਤਮਾ ਨੂੰ ਪਤਾ ਹੈ ਕਿ ਅਸੀਂ ਕੋਈ ਗਲਤ ਤਾਂ ਨਹੀਂ ਕਰ ਰਹੇ, ਆਪਣੀ ਮਿਹਨਤ ਦੀ ਕਮਾਈ ਖਾ ਰਹੇ ਹਾਂ।
ਹਾਂਜੀ। ਹੂੰ ਹੂੰ ਜੀ ਬਿਲਕੁਲ।
ਤੇ ਬਹੁਤ ਵਧੀਆ ਫੀਲ ਹੁੰਦਾ ਜਦੋਂ ਕੋਈ ਆਪਦੀ ਮਿਹਨਤ ਦੀ ਕਮਾਈ ਦੀ ਕੋਈ ਚੀਜ਼ ਲੈ ਕੇ ਆਉਂਦੇ ਹਾਂ ਤਾਂ ਸਕੂਨ ਮਿਲਦਾ ਹੈ।
ਹੂੰ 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 ਸੰਤੁਸ਼ਟੀ ਮਿਲਦੀ ਹੈ।
ਹਾਂ, ਸੰਤੁਸ਼ਟੀ, ਸੈਟੀਸਫਾਈ ਹੋ ਗਈ।
ਠੀਕ ਹੈ।
ਹਾਂਜੀ।
ਤੇ ਅੱਜ ਕੱਲ ਕਿਹਨਾਂ ਦੇ ਨਾਲ ਕੰਮ ਕਰ ਰਹੇ ਹੋ?
ਫਿਲਹਾਲ ਤਾਂ ਮੇਰਾ ਜ਼ਿਆਦਾ ਫੋਕਸ ਹੈ ਸਾਡੇ ਆਪਣੇ ਚੈਨਲ ਤੇ ਹੀ ਹੈ, lovepreet ghumaan ਦੇ ਉੱਪਰ ਹੀ। ਬਸ ਬ੍ਰਦਰ ਦਾ ਚੈਨਲ ਹੈ ਅਰਸ਼ ਘੁਮਾਣ, preet ghumaan ਸਿਸਟਰ ਦਾ ਚੈਨਲ ਹੈ।
ਜੀ।
ਮੈਂ ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਇਹਨਾਂ ਤੱਕ ਹੀ ਸੀਮਿਤ ਰਵਾਂ, ਕਿਉਂਕਿ ਮੈਨੂੰ ਲੱਗਦਾ ਆਪਣੇ ਕੰਮ ਤੇ ਜ਼ਿਆਦਾ ਫੋਕਸ ਕਰਨਾ ਚਾਹੀਦਾ।
ਹੂੰ ਜੀ ਬਿਲਕੁਲ।
ਬਾਕੀ ਜੇ ਮੈਨੂੰ ਹੁਣ ਮੈਂ ਪਹਿਲਾਂ ਵੀ ਨਾਮ ਲੈਣੀ ਆ, ਜਿਹੜੇ ਮੈਨੂੰ ਹਮੇਸ਼ਾ ਨਾਲ ਖੜੇ ਨੇ, ਬਾਈ ਤਰਨਾਟ ਹੋਰੀ ਜਾਂ ਨੰਬਰਦਾਰ ਰੁਬਿਆ ਹੋਰੀ, ਜਿਨ੍ਹਾਂ ਨੇ ਮੈਨੂੰ ਹੁਣ ਤੱਕ ਆਪਣੀ ਛੋਟੀਆਂ ਭੈਣਾਂ ਵਾਂਗੂ ਜਾਂ ਧੀਆਂ ਵਾਂਗੂ ਸਮਝਿਆ, ਮੈਂ ਉਹਨਾਂ ਨੂੰ ਕਦੇ ਨਹੀਂ ਜਵਾਬ ਦਿੰਦੀ।
ਜੀ ਜੀ। ਹੂੰ ਹੂੰ ਹੂੰ।
ਬਾਕੀ jaggie tv ਦਾ ਸ਼ੂਟ ਆਇਆ ਸੀ, ਫਸਟ ਟਾਈਮ ਮੈਨੂੰ ਚਾਂਸ ਮਿਲਿਆ ਸੀਗਾ, ਮੈਂ ਉਹ ਵੀ ਨਹੀਂ ਮਿਸ ਕੀਤਾ।
ਅੱਛਾ, ਤੇ ਕੋਈ ਹੋਰ ਫੀਚਰ ਫਿਲਮ ਬਾਰੇ ਜਾਂ ਕੋਈ ਸਿੰਗਿੰਗ ਵਾਲਾ ਪ੍ਰੋਜੈਕਟ ਲੈ ਕੇ ਆ ਰਹੇ ਹੋ?
ਹਾਂਜੀ। ਸਿੰਗਿੰਗ ਦੀ ਹੈਗੀ ਆ ਹੁਣ ਸਾਨੂੰ ਕੁਛ ਕੁ ਚਾਂਸ ਹੈਗੇ ਨੇ, ਕਿਉਂਕਿ Song ਮੈਂ ਪਹਿਲਾਂ ਵੀ ਦੱਸਦੀ ਵੀ ਰੈਡੀ ਪਏ ਸੀਗੇ ਤੇ ਹੁਣ ਅਸੀਂ ਸੋਚਿਆ ਹੋਇਆ ਕਿ ਵੀਡੀਓ ਲੈ ਕੇ ਅੱਗੇ ਆਈਏ Song ਦੀ।
ਹੂੰ ਹੂੰ
ਬਾਕੀ ਅਸੀਂ ਆਪਣਾ ਵੀ ਪ੍ਰੋਜੈਕਟ ਲੈ ਕੇ ਆ ਰਹੇ ਹਾਂ, ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਵੀ ਕੋਈ ਵਧੀਆ ਲੈਵਲ ਤੇ ਫਿਲਮ ਕਰੀਏ ਆਪਣੀ।
ਹੂੰ ਹੂੰ।
ਮੈਂ ਸਕ੍ਰਿਪਟ ਖੁਦ ਲਿਖੀ ਹੋਈ ਹੈ ਉਹ।
ਜੀ ਜੀ, ਬਹੁਤ ਖੂਬ।
ਹਾਂਜੀ।
ਤੇ ਇੱਕ ਤੁਸੀਂ ਕਿਹਾ ਨਾ ਕਿ ਪਹਿਲਾਂ ਆਪਾਂ ਗੱਲ ਕੀਤੀ ਸੀ ਜਦੋਂ ਆਪਾਂ ਮਿਲੇ ਸੀਗੇ, ਤੁਸੀਂ ਕਿਹਾ ਸੀਗਾ ਕਿ ਸਿੰਗਿੰਗ ਦਾ ਮੇਰਾ, ਮੈਂ ਉਹਨੂੰ ਜ਼ਿਆਦਾ ਪ੍ਰੈਫਰੈਂਸ ਦਿੰਨੀ ਆ, ਤੇ ਕੋਈ ਗੀਤ ਹੋ ਜਾਏ ਫਿਰ ਇੱਕ।
ਹੂੰ। ਚਲੋ ਮੈਂ ਗਾਣਾ ਸੁਣਾ ਦਿੰਦੀ ਹਾਂ, ਵੈਸੇ ਸਭ ਭਾਵੇਂ ਸਾਡੇ ਵਿਆਹ ਨੂੰ ਸਾਲ ਨਹੀਂ ਹੋਇਆ, ਫਿਰ ਵੀ ਚਲੋ ਮੈਂ ਉਹ ਗਾਣਾ ਸੁਣਾ ਦਿੰਦੀ ਹਾਂ। ਲਿਖੇ ਸੀ ਸੰਜੋਗ ਸਾਡੇ ਤੇਰੇ ਨਾਲ ਵੇ, ਹੱਸਦੇ ਹਸਾਉਂਦੇ ਲੰਘ ਗਿਆ ਸਾਲ ਵੇ। ਧੰਨਵਾਦ ਤੇਰਾ ਦਿਲ ਤੇ ਰਾਜਿਆਂ ਵੇ, ਵਾਂਗ ਰਾਣੀਆਂ ਦੇ ਰੱਖੀ ਹੋਈਆਂ। ਸੋਹਣਾ ਤੇ ਪਤੰਦਰਾ ਤੂੰ ਖਾਸ ਕੋਈ ਨਾ ਵੇ, ਗੱਲਾਂ ਮਿੱਠੀਆਂ ਦੇ ਪੱਟੀ ਹੋਈਆਂ। ਸੋਹਣਾ ਤੇ ਪਤੰਦਰਾ ਤੂੰ ਖਾਸ ਕੋਈ ਨਾ ਵੇ, ਗੱਲਾਂ ਮਿੱਠੀਆਂ ਦੇ ਪੱਟੀ ਹੋਈਆਂ।
ਬਹੁਤ ਵਧੀਆ ਲਵਪ੍ਰੀਤ, ਬਹੁਤ ਵਧੀਆ। ਤੁਸੀਂ ਮੰਨਦੇ ਹੋ ਵੀ ਲਵਪ੍ਰੀਤ ਤੁਹਾਡੇ ਲਈ ਲੱਕੀ ਹੈ?
ਹਾਂਜੀ, ਮੈਂ ਮੰਨਦਾ ਜੀ, ਮੇਰੇ ਲਈ ਬਹੁਤ ਲੱਕੀ ਨੇ ਜੀ।
ਕਿਵੇਂ?
ਮੈਂ ਕਦੇ ਸੋਚਿਆ ਨਹੀਂ ਸੀਗਾ ਵੀ ਮੈਂ ਵੀ ਕਦੇ ਕੈਮਰੇ ਅੱਗੇ ਆ ਜਾਊਂਗਾ, ਵੀ ਮੈਂ ਵੀ ਸ਼ੋਰਟ ਫਿਲਮਾਂ 'ਚ ਆਊਂਗਾ।
ਜੀ।
ਅਤੇ ਇਹਨਾਂ ਦੇ ਕਰਕੇ ਜੀ ਮੈਂ ਸਾਰਾ ਕੁਛ ਇਹਨਾਂ ਦੀ ਕਰਕੇ ਹੀ ਹੈ ਜੀ।
ਜੀ।
ਅਤੇ ਜੋ ਪਹਿਲਾਂ ਕਿ ਮੈਂ ਇਕੱਲਾ ਸੋਚਦਾ ਹੁੰਦਾ ਸੀ, ਹੁਣ ਜੀ ਇਹ ਮੇਰਾ ਪੂਰਾ ਸਾਥ ਦਿੰਦੇ ਆ ਜੀ ਅਤੇ ਘਰ ਦੇ ਕੰਮਾਂ 'ਚ ਵੀ ਪੂਰਾ ਸਾਥ ਦਿੰਦੇ ਆ ਜੀ ਸਾਡਾ।
ਹੂੰ ਹੂੰ। ਜੀ।
ਅਤੇ ਜੇ ਕੋਈ ਇਹਨਾਂ ਨੂੰ ਪ੍ਰੋਬਲਮ ਹੁੰਦੀ ਹੈ, ਕੋਈ ਇਕੱਲੇ ਸੋਚਦੇ ਆ, ਮੈਂ ਇਹਨਾਂ ਨੂੰ ਹੌਸਲਾ ਦਿੰਦਾ ਜੀ, ਇਹ ਮੈਨੂੰ ਹੌਸਲਾ ਦਿੰਦੇ ਆ ਜੀ।
ਜੀ।
ਹਾਂਜੀ।
ਤੇ ਕੰਜੂਸ ਕੌਣ ਹੈ ਤੁਹਾਡੇ ਦੋਨਾਂ ਦੋਨਾਂ ਚ ਜ਼ਿਆਦਾ?
ਕੰਜੂਸ ਮੈਂ ਆ ਜੀ।
ਅੱਛਾ।
ਅਤੇ ਇਹ ਮੈਨੂੰ ਕਹਿ ਦਿੰਦੇ ਆ ਵੀ ਕੋਈ ਚੱਕਰ ਨਹੀਂ, ਮੈਂ ਹੈਗੀ ਹਾਂ ਅਤੇ ਕੋਈ ਟੈਨਸ਼ਨ ਨਹੀਂ ਲੈਣੀ ਜੀ।
ਹੂੰ ਜੀ।
ਮੈਨੂੰ ਐਵੇਂ ਲੱਗਦਾ ਵੀ ਮੈਂ ਇਹਨਾਂ ਦੇ ਮੈਨੂੰ ਐਵੇਂ ਲੱਗਦਾ ਵੀ ਮੈਨੂੰ ਆਪਦਾ ਨਹੀਂ ਹੈਗਾ ਬਿਲਕੁਲ ਵੀ, ਵੀ ਮੈਂ ਇਹਨਾਂ ਦੇ ਹਰੇਕ ਡ੍ਰੀਮ ਪੂਰੇ ਕਰਾਂ।
ਹਾਂਜੀ, ਫੁੱਲ।
ਵਿਆਹ ਤੋਂ ਪਹਿਲਾਂ ਮੈਨੂੰ ਐਵੇਂ ਹੁੰਦਾ ਸੀ ਮੈਂ ਆਪਦੇ ਭਰਾ ਦੇ ਸਾਰੇ ਡ੍ਰੀਮ ਪੂਰੇ ਕਰਾਂ।
ਜੀ। ਹੂੰ
ਹੁਣ ਮੈਨੂੰ ਇਹ ਹੈ ਮੈਂ ਇਹਨਾਂ ਦੇ ਸਾਰੇ ਡ੍ਰੀਮ ਪੂਰੇ ਕਰਾਂ, ਵੀ ਇਹਨਾਂ ਨੂੰ ਜਿਹੜੀ ਵੀ ਚੀਜ਼ ਦੀ ਲੋੜ ਹੈ ਮੈਂ
ਜੀ,
ਹੁਣ ਵੀ
ਖੁਦ ਲੈ ਕੇ ਦੇਵਾਂ ਇਹਨਾਂ ਨੂੰ।
ਬਿਲਕੁਲ।
ਹੁਣ ਜੀ ਕੱਲ੍ਹ ਜੀ ਅਸੀਂ ਨੇ ਵੀ ਬੁਲਟ ਲੈਤਾ ਜੀ, ਉਹ ਵੀ।
ਰਾਇਲ ਐਨਫੀਲਡ।
ਅੱਛਾ, ਫਿਰ ਵਧਾਈਆਂ ਤੁਹਾਨੂੰ ਬਹੁਤ ਬਹੁਤ।
ਹਾਂਜੀ, thank you ਜੀ। ਉਹ ਵੀ ਇਹਨਾਂ ਨੇ।
ਨਹੀਂ, ਉਹ ਸਾਡੇ ਦੋਵਾਂ ਦੀ ਮਿਹਨਤ ਸਦਕਾ ਆਇਆ, ਮੇਰੇ ਇਕੱਲੀ ਦੇ ਨਹੀਂ ਮਿਹਨਤ ਸਦਕਾ ਆਇਆ।
ਹਾਂਜੀ
ਅੱਛਾ
ਹਾਂਜੀ।
ਹਾਂਜੀ
ਅੱਛਾ, ਤੁਸੀਂ ਆਪਣੀ ਕਮਾਈ ਦੇ ਵਿੱਚੋਂ ਲਿਆ।
ਚਾਹੇ ਮੈਂ ਖੁਦ, ਮੈਂ ਚਾਹੇ ਬੈਂਕ ਅਕਾਊਂਟ ਮੇਰਾ ਲੱਗਿਆ ਹੋਇਆ ਕੁਝ ਵੀ ਕਹਿ ਲਓ, ਪਰ ਸਪੋਰਟ ਤਾਂ ਇਹਨਾਂ ਦੀ ਹੈ ਨਾ।
ਅੱਛਾ ਅੱਛਾ, ਬਿਲਕੁਲ ਬਿਲਕੁਲ।
ਜੇ ਇਹ ਮੈਨੂੰ ਸਪੋਰਟ ਹੀ ਨਾ ਕਰਦੇ ਤਾਂ ਕਿਵੇਂ ਮੈਂ ਵਿਆਹ ਤੋਂ ਬਾਅਦ ਇਹ ਕੰਮ ਕਰ ਸਕਦੀ ਸੀ, ਹਨਾ।
ਹੂੰ ਹੂੰ, ਬਿਲਕੁਲ ਬਿਲਕੁਲ। ਤੇ ਇੱਕ ਨਾ ਲਵਪ੍ਰੀਤ, ਆਪਾਂ ਕਿਹਾ ਜਾਂਦਾ ਆਪਣੀ ਸੁਸਾਇਟੀ ਦੇ ਵਿੱਚ ਕਿ ਹਰ ਇੱਕ ਸਕਸੈਸਫੁਲ ਮੈਨ ਹੁੰਦਾ ਜਿਹੜਾ, ਉਹਦੇ ਪਿੱਛੇ ਇੱਕ ਵੂਮਨ ਦੀ ਸਪੋਰਟ ਹੁੰਦੀ ਹੈ, ਤੇ ਜਿਹੜੀ ਇੱਕ ਸਕਸੈਸਫੁਲ ਵੂਮਨ ਹੁੰਦੀ ਹੈ ਉਹਦੇ ਪਿੱਛੇ ਇੱਕ ਮੈਨ ਦੀ ਸਪੋਰਟ ਹੁੰਦੀ ਹੈ। ਤੁਸੀਂ ਇਸ ਗੱਲ ਨੂੰ ਮੰਨਦੇ ਹੋ ਜਾਂ ਨਹੀਂ ਮੰਨਦੇ?
ਪਹਿਲਾਂ ਕਈ ਲੋਕ ਐਵੇਂ ਕਹਿੰਦੇ ਹੁੰਦੇ ਸੀਗੇ ਕਿ ਇੱਕ ਮਰਦ ਹੁੰਦਾ ਜਿਹੜਾ ਉਹ ਔਰਤ ਨੂੰ ਸਿਰਫ ਪੈਰ ਦੀ ਜੁੱਤੀ ਹੀ ਸਮਝਦਾ ਹੈ ਜਾਂ ਫਿਰ ਉਹਨੂੰ ਸਪੋਰਟ ਨਹੀਂ ਕਰਦਾ ਉਹ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਮੈਨੂੰ ਵੀ ਕਿਹਾ ਜਾਂਦਾ ਸੀ, ਤੈਨੂੰ ਵਿਆਹ ਤੋਂ ਬਾਅਦ ਕਿਹਾ ਕਰੂਗਾ ਤੇਰਾ ਹਸਬੈਂਡ ਵੀ ਤੂੰ ਚੁੱਪ ਕਰਕੇ ਨਾ ਝਾੜੂ ਪੋਚਾ ਕਰ ਲੈ, ਫਿਲਮਾਂ ਫੁਲਮਾਂ 'ਚ ਨਹੀਂ ਜਾਣਾ, ਤੂੰ ਮੇਰੀ ਬੇਇੱਜ਼ਤੀ ਕਰਵਾਏਂਗੀ ਜੇ ਉਹ।
ਹੂੰ ਹੂੰ ਜੀ।
ਪਰ ਮੈਨੂੰ ਸ਼ੁਰੂ ਤੋਂ ਮੈਂ ਇਹਨਾਂ ਨੂੰ ਇਹ ਗੱਲ ਕਹਿੰਦੀ ਹੁੰਦੀ ਸੀ, ਚਾਹੇ ਪੁੱਛ ਲਓ, ਵੀ ਤੁਸੀਂ ਮੇਰੇ ਵਾਸਤੇ ਰੱਬ ਨੂੰ ਲੱਕੀ ਹੋ।
ਹੂੰ ਹੂੰ ਹੂੰ। ਅੱਛਾ
ਲੱਕੀ ਇਸ ਕਰਕੇ ਹੋ ਕਿ ਮੈਨੂੰ ਪਤਾ ਨਹੀਂ ਕਿਉਂ ਐਵੇਂ ਲੱਗਦਾ ਵੀ ਮੈਨੂੰ ਨਾ ਬਹੁਤ ਛੇਤੀ ਕਾਲ ਆ ਰਹੀ ਹੈ ਕੋਈ ਵੱਡੇ ਪ੍ਰੋਜੈਕਟ ਦੀ, ਉਹ ਮੈਨੂੰ ਸ਼ੁਰੂ ਤੋਂ ਲੱਗਦਾ ਹੈ।
ਅੱਛਾ।
ਤੇ ਤੁਹਾਨੂੰ ਪਤਾ ਮੈਂ jaggie tv ਤੇ ਜਾਣ ਦਾ ਮੇਰਾ ਡ੍ਰੀਮ ਸੀਗਾ, ਬਾਏ ਗੋਡ jaggie tv ਤੇ ਜਾਣ ਦਾ ਡ੍ਰੀਮ ਸੀ।
ਹੂੰ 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 ਜੀ।
ਤੇ ਇੱਕ ਸਾਲ ਤੋਂ ਮੈਂ ਵੀਰੇ ਨੂੰ ਕਹਿ ਰਹੀ ਸੀ, ਵੀਰੇ ਮੈਨੂੰ ਮੌਕਾ ਦਿਓ। ਉਹ ਕਹਿੰਦੇ ਤੁਸੀਂ ਇੱਕ ਸਾਲ ਤੋਂ ਹੀ ਮੇਰੇ ਦਿਮਾਗ 'ਚ ਸੀਗੇ ਵੀ ਮੈਨੂੰ ਕਿੱਥੇ ਉਹਨਾਂ ਦਾ ਕਰੈਕਟਰ ਫਿੱਟ ਬੈਠੂਗਾ।
ਹੂੰ ਜੀ।
ਤੇ ਉਹ ਤੁਸੀਂ ਦੇਖ ਲਓ, ਉਹ ਹੁਣ ਵਿਆਹ ਤੋਂ ਬਾਅਦ ਮੈਨੂੰ ਕਾਲ ਆਈ ਹੈ।
ਅੱਛਾ, it means ਤੁਸੀਂ ਮੰਨਦੇ ਹੋ।
ਤੇ ਹੋਰ ਵੀ ਬਹੁਤ ਸਾਰੀਆਂ ਕਾਲਸ ਆ ਗਈਆਂ ਮੈਨੂੰ, ਇਹਨਾਂ ਨੂੰ ਪੁੱਛੋ ਤੁਸੀਂ, ਉਹ ਵਿਆਹ ਤੋਂ ਬਾਅਦ ਆਈਆਂ ਨੇ।
ਹੂੰ।
ਤੇ ਮੈਂ ਸੋਚਦੀ ਹੁੰਦੀ ਵੀ ਮੇਰੇ ਨਾਲ ਇੰਨੇ ਡਾਇਰੈਕਟਰ ਵੀ ਐਡ ਨੇ WhatsApp ਤੇ, ਤੇ ਵੀ ਮੇਰਾ ਲੱਕ ਕਿਉਂ ਨਹੀਂ ਕੰਮ ਕਰ ਰਿਹਾ।
ਅੱਛਾ।
ਮੈਨੂੰ ਲੱਗਦਾ ਵੀ ਮੇਰਾ ਲਾਈਫ ਪਾਰਟਨਰ ਮੇਰੇ ਵਾਸਤੇ ਬਹੁਤ ਲੱਕੀ ਹੈ, ਮੈਂ ਇਹਨਾਂ ਵਾਸਤੇ ਲੱਕੀ ਹੈ, ਮੇਰੇ ਵਾਸਤੇ ਲੱਕੀ ਹੈ।
ਹੂੰ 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 ਜੀ ਜੀ, ਬਹੁਤ ਖੂਬ। ਤੇ ਸਰ ਇੱਕ ਨਾ ਜਦੋਂ ਲੋਕਾਂ ਦੀ ਗੱਲ ਕਰਦੇ ਆ ਕਿ ਪਹਿਲਾਂ ਵੀ ਮੈਂ ਤੁਹਾਨੂੰ ਪੁੱਛਿਆ ਸੀਗਾ ਵੀ ਲੋਕਾਂ ਦਾ ਨਜ਼ਰੀਆ ਹੁੰਦਾ ਜਿਹੜਾ, ਉਹ ਹਰ ਇੱਕ ਬੰਦੇ ਦਾ ਵੈਸੇ ਤਾਂ ਆਪਣਾ ਆਪਣਾ ਹੁੰਦਾ ਹੈ, ਪਰ ਪਹਿਲਾਂ ਗੱਲਾਂ ਕੁਝ ਹੋਰ ਹੁੰਦੀਆਂ ਨੇ ਤੇ ਬਾਅਦ ਚ ਹੋਰ ਹੁੰਦੀਆਂ ਨੇ। ਤੁਹਾਨੂੰ ਲੱਗਦਾ ਸੀਗਾ ਕਿ ਲਵਪ੍ਰੀਤ ਤੁਹਾਡੇ ਨਾਲ ਲੌਂਗ ਲਾਈਫ ਚੱਲੂਗੀ? ਲੋਕਾਂ ਦਾ ਕੀ ਕਹਿਣਾ ਸੀਗਾ?
ਹਾਂਜੀ, ਮੈਨੂੰ ਤਾਂ ਜੋ ਲੋਕ ਕਿਹਾ ਕਰਦੇ ਸੀ ਉਹ ਕੁਝ ਨਹੀਂ ਹੈਗਾ ਜੀ, ਕਿਉਂ ਸਾਨੂੰ ਦੋਵਾਂ 'ਤੇ ਮੈਨੂੰ ਵੀ ਵਿਸ਼ਵਾਸ ਸੀ, ਇਹਨੂੰ ਵੀ ਮੇਰੇ 'ਤੇ ਵਿਸ਼ਵਾਸ ਸੀ।
ਹੂੰ ਹੂੰ
ਜੋ ਕੁਝ ਲੋਕ ਕਹਿੰਦੇ ਸੀ ਇੱਦਾਂ ਦਾ ਕੁਝ ਨਹੀਂ ਹੈਗਾ ਜੀ।
ਹੂੰ।
ਅਤੇ ਲੋਕ ਤਾਂ ਇਹ ਵੀ ਕਹਿੰਦੇ ਹੁੰਦੇ ਸੀ ਵੀ ਵਿਆਹ ਕਰਾ ਲੂਗੀ ਪਰ ਮਹੀਨਾ ਨਹੀਂ ਰਹਿੰਦੀ। ਹੁਣ ਸਾਡੇ ਵਿਆਹ ਨੂੰ 3 ਮਹੀਨੇ ਹੋਣ ਵਾਲੇ ਆ ਬਾਈ।
ਅੱਛਾ।
ਹਾਂ,
ਦੇਖੋ ਜੀ, 1.5 ਮਹੀਨੇ ਦੀ ਗੱਲ ਹੋਈ ਸੀ, 1.5 ਮਹੀਨਾ ਅਸੀਂ ਲਗਾਤਾ।
ਅੱਛਾ
ਤੇ ਬਾਕੀ ਐਂ ਵੀ ਕਹਿੰਦੇ ਜਦੋਂ ਪਹਿਲਾਂ ਜਦੋਂ ਲਵਪ੍ਰੀਤ ਮੇਰੀ ਰਿਲੇਸ਼ਨ ਤੋਂ ਸਾਢੇ ਛੇ ਸਾਲ ਹੋ ਗਏ ਜੀ, ਤੇ ਉਦੋਂ ਮੁੰਡੇ ਕਿਹਾ ਕਰਦੇ ਸੀਗੇ, ਜਦੋਂ ਲਵਪ੍ਰੀਤ ਮਸ਼ਹੂਰ ਜੀ ਹੋ ਗਈ ਸੀ ਕਾਫੀ, ਤੇ ਲੋਕ ਕਹਿੰਦੇ ਹੁਣ ਨਹੀਂ ਬਾਈ ਤੇਰੇ ਨਾਲ, ਨਾ ਹੁਣ ਤੇਰੇ ਨਾਲ ਕਿੱਥੇ, ਤੂੰ ਤਾਂ ਦੇਸੀ ਜਾਂ ਤੇਰੇ ਨਾਲ ਕਿੱਥੇ, ਹੁਣ ਤੇਰੇ ਨਾਲ ਨਹੀਂ ਕਰਾਉਂਦੀ ਵਿਆਹ।
ਜੀ। ਹੂੰ ਹੂੰ। ਜੀ ਜੀ ਜੀ।
ਮੈਂ ਕਿਹਾ ਚੱਲ ਬਾਈ ਕੋਈ ਗੱਲ ਨਹੀਂ, ਆਪਾਂ ਇਗਨੋਰ ਕਰ ਦਿੰਦੇ ਸੀਗੇ ਜੀ, ਪਰ ਸਾਨੂੰ ਵਿਸ਼ਵਾਸ ਸੀ ਜੀ ਦੋਵਾਂ 'ਤੇ।
ਹੂੰ। ਜੀ ਜੀ।
ਹਾਂਜੀ, ਨਾਲੇ ਦੇਸੀ
ਇੱਕ ਦੂਜੇ ਨੂੰ।
ਹਾਂਜੀ ਹਾਂਜੀ।
ਹੋਊਗਾ ਉਹਨਾਂ ਵਾਸਤੇ, ਮੇਰੇ ਵਾਸਤੇ ਨਹੀਂ ਤੁਸੀਂ ਦੇਸੀ ਹੈਗੇ।
ਅੱਛਾ।
ਹੋਰ ਤਾਂ ਕੋਈ ਨਹੀਂ ਹੈਗਾ ਮੇਰੀ ਨਿਗਾਹ 'ਚ।
ਹਾਂ, ਠੀਕ ਹੈ।
ਹੂੰ। ਕਹਿੰਦੇ ਨਹੀਂ ਤੇਰੇ ਘਰੇ ਕਿ ਜੇ ਆ ਵੀ ਗਈ ਨਾ ਕੰਮ ਕਰਨਾ ਐ ਨਹੀਂ ਕਰਨਾ, ਉਹ ਹੋਰ ਗੱਲ ਹੈ, ਐਵੇਂ ਦੀ ਹੈ ਵੀ ਐਵੇਂ ਦੀ ਹੈ, ਬਹੁਤ ਕੁਛ ਕਿਹਾ
ਹੂੰ ਹੂੰ
ਮੈਨੂੰ ਪਤਾ ਨਹੀਂ ਕਾਹਤੋਂ ਮੈਨੂੰ ਐਵੇਂ ਲੱਗਦਾ ਵੀ ਦੁਨੀਆ ਜਿੰਨਾ ਟਾਈਮ ਦੂਜਿਆਂ ਤੇ ਵੇਸਟ ਕਰਦੀ ਹੈ, ਉਹਨਾਂ ਆਪਦੀ
ਜੀ, ਬਹੁਤ ਗੱਲਾਂ।
ਹੂੰ। ਬਿਲਕੁਲ ਬਿਲਕੁਲ ਬਿਲਕੁਲ
ਮਿਹਨਤ ਕਿਉਂ ਨਹੀਂ ਕਰਦੀ?
ਹੂੰ।
ਵੀਰੇ, ਸਾਡੀ ਰੀਸ ਕਰੋ, ਸਾਡੇ ਤੋਂ ਅੱਗੇ ਲੰਘ ਕੇ ਤਾਂ ਦਿਖਾ ਦਿਓ ਪਲੀਜ਼, ਪਰ ਗੱਲਾਂ ਨਾ ਬਣਾਓ ਕਿਸੇ ਵੀ ਕੁੜੀ ਦੀਆਂ ਜਾਂ ਕਿਸੇ।
ਬਿਲਕੁਲ। ਹੂੰ। ਇਹ ਹੁੰਦੀ ਹੈ ਹਨਾ ਕਿ ਤੁਸੀਂ ਅਗਰ ਆਪਣਾ ਜਿਹੜਾ ਤੁਹਾਡਾ ਟਾਰਗੇਟ ਲੈ ਕੇ ਜਿਹੜਾ ਚੱਲ ਰਹੇ ਹੋ, ਤੁਸੀਂ ਉਹਦੇ ਤੇ ਮਿਹਨਤ ਕਰ ਰਹੇ ਹੋ, ਤਾਂ It means ਠੀਕ ਹੈ।
ਬਿਲਕੁਲ।
ਬਾਕੀ ਤੁਸੀਂ ਕੋਈ ਗਲਤ ਕੰਮ ਨਹੀਂ ਕਰ ਰਹੇ ਤਾਂ ਠੀਕ ਹੈ, ਸੋਸਾਇਟੀ ਨੂੰ ਉਹ ਚੀਜ਼ ਪਸੰਦ ਆ ਰਹੀ ਹੈ ਤਾਂ ਠੀਕ ਹੈ।
ਪਤਾ ਕੀ ਹੈ, ਇੱਕ ਟੈਗ ਹੈ ਜਿਹੜਾ ਕਿ ਸਿਰਫ ਸਾਡੀ ਲਾਈਨ ਤੇ ਹੀ ਲਗਾਇਆ ਜਾਂਦਾ ਹੈ।
ਬਿਲਕੁਲ।
ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਹੁਣ ਇਹ ਤਾਂ ਹੁਣ ਤਾਂ ਪਤਾ ਹੀ ਹੈ, ਵਿਆਹ ਤੋਂ ਬਾਅਦ ਤਾਂ ਮੇਰੇ ਨਾਲ ਹੀ ਹੁੰਦੇ ਨੇ ਇਹ।
ਜੀ ਜੀ ਜੀ।
ਪਹਿਲਾਂ ਮੇਰਾ ਬ੍ਰਦਰ ਨਾਲ ਹੁੰਦਾ ਸੀ, ਹੁਣ ਤੇ ਇਹਨਾਂ ਨੇ ਆਪਦੇ ਅੱਖੀਂ ਵੀ ਦੇਖ ਲਿਆ ਵੀ ਐਕਟਿੰਗ ਕਿਵੇਂ ਹੁੰਦੀ ਹੈ।
ਹੂੰ ਹੂੰ
ਹੁਣ ਤੁਸੀਂ ਇੰਟਰਵਿਊ ਦੇਖ ਲਓ, ਤੁਹਾਨੂੰ ਪਤਾ ਆਪਾਂ ਸਾਰੇ ਬੈਠੇ ਆ, ਕਿਵੇਂ ਇੰਟਰਵਿਊ ਹੋ ਰਹੀ ਹੈ, ਐਵੇਂ ਵੀਡੀਓ ਸ਼ੂਟ ਹੁੰਦੀ ਹੈ।
ਹੂੰ ਹੂੰ। ਜੀ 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 ਜੀ।
ਇਹਨਾਂ ਨੂੰ ਤਾਂ ਐਵੇਂ ਲੱਗਦਾ ਸੀ ਕਿ ਵੀ ਨਹੀਂ, ਉੱਥੇ ਤਾਂ ਕੋਈ ਨਹੀਂ ਹੁੰਦਾ, ਸੁੰਨਾ ਘਰ ਹੁੰਦਾ ਉੱਥੇ ਤੱਕ, ਤੇ ਪਤਾ ਹੀ ਨਹੀਂ ਮੁੰਡੇ ਕੁੜੀਆਂ ਕੀ ਕਰਦੇ ਨੇ, ਐਵੇਂ ਹੁੰਦਾ ਸੀਗਾ।
ਬਿਲਕੁਲ। ਹੂੰ। ਬਿਲਕੁਲ ਬਿਲਕੁਲ।
ਹੁਣ ਇਹ ਮੇਰੇ ਨਾਲ ਗਏ ਨੇ ਸੈੱਟ ਤੇ jaggie tv, ਇਹਨਾਂ ਨੂੰ ਪੁੱਛ ਲਓ, ਉੱਥੇ ਵਧੀਆ ਪਰਿਵਾਰ ਪਰਿਵਾਰ ਵਾਂਗੂ ਸਾਰੇ ਬਾਈ ਬਾਈ ਭੈਣ ਭੈਣ ਕਹਿ ਕੇ ਕੰਮ ਕਰਦੇ ਨੇ।
ਜੀ। ਹੂੰ ਹੂੰ
ਤੇ ਉਹ ਵੀਰੇ ਨੇ ਇੰਨੀ ਵਧੀਆ ਗੱਲ ਕਹੀ ਸੀ ਜੱਗੀ ਨੇ, ਕਹਿੰਦਾ ਵੀ ਇੰਨਾ ਕਿਸੇ ਕੋਲ ਟਾਈਮ ਨਹੀਂ ਹੁੰਦਾ, ਸਾਰਿਆਂ ਕੋਲ ਇੰਨਾ ਕੁ ਟਾਈਮ ਹੁੰਦਾ ਵੀ ਆਪਦਾ ਕੰਮ ਕਰ ਲਈਏ ਅਸੀਂ, ਇੰਨਾ ਫਾਲਤੂ ਕੋਈ ਨਹੀਂ ਤੁਰਿਆ ਫਿਰਦਾ।
ਹੂੰ ਹੂੰ। ਜੀ। ਹੂੰ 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 ਹੂੰ। ਬਿਲਕੁਲ ਬਿਲਕੁਲ।
ਜੇ ਕੋਈ ਹੁੰਦਾ ਵੀ ਹੈ ਗਲਤ ਤਾਂ ਜ਼ਰੂਰੀ ਥੋੜੀ ਹੈ ਤਾੜੀ ਦੋ ਹੱਥਾਂ ਨਾਲ ਵੱਜਦੀ ਹੈ।
ਹੂੰ। ਬਿਲਕੁਲ।
ਉੱਥੇ ਕੱਲੀ ਕੁੜੀ ਨਹੀਂ ਗਲਤ ਹੁੰਦੀ ਤੇ ਕੱਲਾ ਮੁੰਡਾ ਨਹੀਂ ਗਲਤ ਹੁੰਦਾ।
ਹੂੰ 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 ਹੂੰ
ਜੇ ਆਪਣਾ ਦਿਲ ਸੱਚਾ ਹੈ, ਕੋਈ ਕੁੜੀ ਆਪਦੇ ਰਸਤੇ ਤੇ ਸਾਫ਼ ਹੈ, ਤਾਂ ਕੋਈ ਮਜਾਲ ਹੈ ਕੋਈ ਮੁੰਡਾ ਕੁਛ ਕਹਿ ਵੀ ਦੇਵੇ ਉਹਨੂੰ, ਇਹ ਹੁੰਦਾ।
ਹੂੰ ਹੂੰ। ਨਹੀਂ ਨਹੀਂ, ਬਿਲਕੁਲ ਨਹੀਂ। ਹੂੰ ਹੂੰ।
ਨਹੀਂ, ਮੈਨੂੰ ਵੀ ਇਹ ਕਹਿੰਦੇ ਹੁੰਦੇ ਸੀਗੇ ਵੀ ਫਿਲਮਾਂ 'ਚ ਵੀ ਤੈਨੂੰ ਐਂ ਨਹੀਂ ਲੱਗਦਾ ਵੀ ਲਵਪ੍ਰੀਤ ਕਿਸੇ ਮੁੰਡੇ ਨਾਲ ਜੱਫੀ ਪਾ ਰਹੀ ਹੈ, ਵੀ ਐਂ ਹੁੰਦਾ।
ਹਾਂ ਹਾਂ। ਅੱਛਾ ਅੱਛਾ।
ਹਾਂਜੀ, ਬਹੁਤ ਕਹਿੰਦੇ ਹੁੰਦੇ ਸੀ, ਪਰ ਆਪਾਂ ਇਗਨੋਰ ਕਰਦੇ ਸੀ ਕਿ ਉਹ ਸਾਨੂੰ ਪਤਾ ਹੈ ਜੀ।
ਹੂੰ
ਮੈਂ ਸ਼ੋਰਟ ਜਾਂਦਾ ਹੁੰਦਾ ਨਾ ਸ਼ੂਟ 'ਤੇ ਜੀ, ਉਹ ਨੋਰਮਲ ਗੱਲਾਂ ਹੁੰਦੀਆਂ ਨੇ ਜੀ ਸਾਰਾ ਕੁਝ, ਕਿ ਆਪਾਂ ਨੂੰ ਤਾਂ ਪਤਾ ਹੈ ਜੀ, ਪਰ ਲੋਕਾਂ ਦੀ ਸੋਚ ਹੀ ਮਾੜੀ ਹੈ ਜੀ।
ਹੂੰ ਹੂੰ। ਜੀ ਬਿਲਕੁਲ। ਹੂੰ ਹੂੰ। ਬਿਲਕੁਲ ਬਿਲਕੁਲ।
ਪਹਿਲੀ ਗੱਲ, ਮੈਂ ਇਹੋ ਜਿਹਾ ਕਦੇ ਸੀਨ ਨਹੀਂ ਕੀਤਾ, ਸਭ ਨੂੰ ਪਤਾ, ਇਹਨਾਂ ਨੂੰ ਵੀ ਪਤਾ ਹੈ, ਕਦੇ ਵੀ ਮੈਂ ਇਹੋ ਜਿਹਾ ਸੀਨ ਨਹੀਂ ਕੀਤਾ।
ਹੂੰ ਹੂੰ।
ਮੈਂ ਹਮੇਸ਼ਾ ਮੇਰੀ ਸਕ੍ਰਿਪਟ ਪੜ੍ਹਨ ਦਾ ਇਹੀ ਕਾਰਨ ਹੁੰਦਾ ਕਿ ਉਹਦੇ ਵਿੱਚ ਕੋਈ ਇਹੋ ਜਿਹਾ ਸੀਨ ਨਾ ਹੋਵੇ ਜਿਹੜੀ ਇੱਕ ਕੁੜੀ ਆਪਦੇ ਪਿਓ ਨਾਲ ਜਾਂ ਆਪਦੇ ਭਰਾ ਨਾਲ ਬੈਠ ਕੇ ਨਾ ਦੇਖ ਸਕੇ।
ਬਿਲਕੁਲ।
ਮੇਰੀ ਇਹ ਹਮੇਸ਼ਾ ਇਹੀ ਹੁੰਦਾ, ਮੇਰੇ ਇਹ ਨਹੀਂ ਕਿ ਮੈਂ ਲੋਕਾਂ ਅੱਗੇ ਆਉਣਾ ਜੀ ਮੈਨੂੰ ਵੱਧ ਜਾਣਨ, ਨਹੀਂ।
ਹੂੰ ਹੂੰ ਹੂੰ।
ਸੱਭਿਆਚਾਰ ਹੈ ਜਿਹੜਾ ਆਪਣਾ, ਉਹਨੂੰ ਨਹੀਂ ਭੁਲਾਉਣਾ ਚਾਹੀਦਾ।
ਬਿਲਕੁਲ ਬਿਲਕੁਲ।
ਵੀ ਜੇ ਆਪਾਂ ਇਹ ਚੀਜ਼ਾਂ ਸ਼ਰੇਆਮ ਹੀ ਚੱਲਣ ਲੱਗ ਗਈਆਂ ਚੈਨਲਾਂ ਦੇ ਉੱਪਰ, ਹਨਾ, ਟੀਵੀ ਦੇ ਉੱਪਰ, ਫਿਲਮਾਂ ਦੇ ਵਿੱਚ, ਤਾਂ ਮੈਨੂੰ ਨਹੀਂ ਲੱਗਦਾ ਵੀ ਫਿਰ ਕੋਈ ਕੁੜੀ ਤੇ ਕੋਈ ਸ਼ਰਮ ਦੀ ਚੀਜ਼ ਨਹੀਂ ਨਾ ਰਹਿ ਸਕਦੀ।
ਹੂੰ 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 ਹੂੰ। ਜੀ ਬਿਲਕੁਲ ਬਿਲਕੁਲ। ਤੇ ਜਿਹੜਾ ਜਿਹੜਾ ਇੱਕ ਵਿਸ਼ਵਾਸ ਬਣਿਆ ਹੋਇਆ ਵੀ ਫਿਰ ਉਹ ਰਹਿਣਾ ਨਹੀਂ ਹੈਗਾ, ਹਨਾ।
ਮੈਂ ਇਹ ਚੀਜ਼ਾਂ ਮਾਇਨੇ ਰੱਖਦੀ ਹਾਂ ਜ਼ਿਆਦਾ। ਹਾਂਜੀ, ਬਿਲਕੁਲ ਨਹੀਂ ਰਹਿਣਾ ਹੈਗਾ ਵਿਸ਼ਵਾਸ।
ਹੂੰ।
ਮੈਂ ਸਾਰਿਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਵੀ ਪਲੀਜ਼ ਪਰਿਵਾਰਕ ਚੀਜ਼ ਬਣਾਇਆ ਕਰੋ।
ਜੀ
ਫਿਲਮਾਂ ਚਾਹੇ ਇੰਟਰਟੇਨਮੈਂਟ ਵਾਸਤੇ ਹੁੰਦੀਆਂ ਨੇ, ਪਰ ਇੰਟਰਟੇਨਮੈਂਟ ਦਾ ਮਤਲਬ ਇਹ ਨਹੀਂ ਹੁੰਦਾ ਵੀ ਕੁਝ ਵੀ ਚੀਜ਼ ਦਿਖਾ ਦਈਏ ਆਪਾਂ।
ਜੀ ਬਿਲਕੁਲ ਬਿਲਕੁਲ।
ਹਾਂਜੀ।
ਲਵਪ੍ਰੀਤ, ਅੱਜ ਕੱਲ ਨਾ ਵੈਸੇ ਤਾਂ ਚਲੋ ਠੀਕ ਹੈ ਕਿ ਜਿਹੜੇ ਸਾਹਿਤ ਦੇ ਸਿਰਜਣਹਾਰ ਹੁੰਦੇ ਆ, ਉਹ ਸਾਡੀ ਸੁਸਾਇਟੀ ਦੇ ਵਿੱਚ, ਸਾਡੇ ਸਮਾਜ ਦੇ ਵਿੱਚ ਥੰਮ ਹੁੰਦੇ ਆ ਹਰ ਇੱਕ ਚੀਜ਼ ਦਾ, ਪਰ ਅੱਜ ਕੱਲ ਨਾ ਸੋਸ਼ਲ ਮੀਡੀਆ ਦੇ ਉੱਤੇ ਫੇਸਬੁੱਕੀ ਵਿਦਵਾਨ ਹੈ ਜਿਹੜੇ, ਉਹ ਬਹੁਤ ਹੋ ਗਏ, ਠੀਕ ਹੈ, ਤੇ ਜਾਂ YouTube ਦੇ ਉੱਪਰ ਲਗਾ ਲਓ, ਕਈ ਵਾਰ ਥੰਬਨੇਲ ਹੁੰਦੇ ਆ ਜਿਹੜੇ, ਉਹ ਹੋਰ ਹੁੰਦੇ ਆ ਤੇ ਜਿਹੜਾ ਵੀਡੀਓ ਹੁੰਦੀ ਆ, ਉਹ ਵਿੱਚ ਕੋਈ ਹੋਰ ਚੀਜ਼ ਹੁੰਦੀ ਆ, ਜਸਟ ਵਿਊ ਲੈਣ ਦੇ ਮਾਰੇ।
ਹੂੰ ਹੂੰ
ਤੁਸੀਂ ਇਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ। ਦੇਖੋ, ਪਤਾ ਕੀ ਹੈ ਮੈਮ, ਜੇ ਤਾਂ ਆਪਣੇ 'ਚ ਕੋਈ ਖਾਸੀਅਤ ਹੈਗੀ ਹੈ ਤਾਂ ਲੋਕੀ ਆਪਾਂ ਨੂੰ ਆਪ ਦੇਖਣਗੇ।
ਹੂੰ, ਬਿਲਕੁਲ।
ਆਪਾਂ ਨੂੰ ਬਿਲਕੁਲ ਨਹੀਂ ਇਹ ਚੀਜ਼ ਦਾ ਫਰਕ ਪੈਂਦਾ। ਕਦੇ ਵੀ ਮੇਰੀ ਕੋਈ ਵੀ ਵੀਡੀਓ ਕੱਢ ਕੇ ਵੇਖ ਲਿਓ, ਜੇ ਉਹ ਤੇ ਕੋਈ ਇਹੋ ਜਿਹਾ ਥੰਬਨੇਲ ਹੋਵੇ, ਜਿਹੀ ਜਿਹੀ ਵੀਡੀਓ ਦੇ ਵਿੱਚ ਚੀਜ਼ ਹੈਗੀ ਉਹੋ ਜਿਹਾ ਹੀ ਥੰਬਨੇਲ ਲਾਇਆ ਜਾਊਗਾ।
ਹੂੰ
ਜੇ ਕੋਈ ਚੀਜ਼ ਫਲॉਪ ਹੋ ਜਾਊਗੀ, ਅਸੀਂ ਇੰਨਾ ਕਰ ਸਕਦੇ ਕਿ ਉਦੋਂ ਉਦੋਂ ਅਸੀਂ ਅਗਲਾ ਪਾਰਟ ਨਹੀਂ ਲੈ ਕੇ ਆਉਂਦੇ, ਉੱਥੇ ਹੀ ਖਤਮ ਕਰ ਦਿੰਦੇ ਹਾਂ। ਪਰ ਇਹ ਨਹੀਂ ਵੀ ਇੰਨਾ ਹੀ ਗਿਰ ਜਾਓ ਵੀ ਥੰਬਨੇਲ ਉਹ ਤੇ ਅਸ਼ਲੀਲ ਲਾ ਦਿਓ ਵੀ ਲੋਕ ਦੇਖ ਲੈਣਗੇ।
ਹੂੰ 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 ਹੂੰ,
ਤੇ ਲੋਕਾਂ ਦਾ ਵੀ ਦੱਸਦੀ ਹਾਂ ਮੈਂ ਤੁਹਾਨੂੰ, ਲੋਕ ਨਾਲੇ ਤਾਂ ਉਹ ਅਸ਼ਲੀਲ ਚੀਜ਼ਾਂ ਵੇਖ ਕੇ ਥੰਬਨੇਲ ਉਹ ਵੀਡੀਓ ਨੂੰ ਵੇਖਣਗੇ, ਉਹਨਾਂ ਨੂੰ ਵੀ ਸਵਾਦ ਲੈਣਾ ਹੁੰਦਾ, ਉਹਨਾਂ ਨੇ ਵੀ ਫਿਰ ਵੀਡੀਓ ਦੇਖ ਕੇ ਕਹਿਣਗੇ ਇਹਨਾਂ ਨੂੰ ਤਾਂ ਅਕਲ ਨਹੀਂ ਹੈਗੀ, ਇਹ ਤਾਂ ਇਦਾਂ ਦੇ ਗਲਤ ਕੰਮ ਕਰਦੇ ਆ।
ਬਿਲਕੁਲ। ਹੂੰ ਹੂੰ
ਨਾਲੇ ਤਾਂ ਉਹ ਗਲਤ ਚੀਜ਼ ਤੁਸੀਂ ਆਪ ਹੀ ਓਪਨ ਕਰ ਰਹੇ ਹੋ, ਨਾਲੇ ਆਪ ਹੀ ਉਹ ਤੇ ਕਮੈਂਟ ਕਰ ਰਹੇ ਹੋ।
ਹੂੰ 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 ਹੂੰ
ਇੱਕ ਗੱਲ ਮੈਂ ਹੋਰ ਮੈਂਸ਼ਨ ਕਰਦੀ ਹਾਂ, ਸਾਡੇ ਨਾਲ ਮੁੰਡਾ ਕੰਮ ਕਰਦਾ ਸੀ ਬੁਢਲਾਡੇ ਤੋਂ, ਵਰਿੰਦਰ, ਗੁਲਾਬੋ ਪਾਰਟ ਦੇ ਵਿੱਚ ਜ਼ਿਆਦਾਤਰ ਉਹੀ ਹੁੰਦਾ ਸੀਗਾ।
ਜੀ। ਹੂੰ
ਪਹਿਲਾਂ ਤਾਂ ਲੋਕਾਂ ਨੇ ਇਹ ਕਹਿਣਾ ਸੀ ਕਿ ਵਰਿੰਦਰ ਨਾਲ ਗਲਤ ਹੈ, ਜੇ ਹੈ ਵੋ ਹੈ, ਜਦ ਕਿ ਉਹ ਮੇਰੇ ਤੋਂ ਛੋਟਾ ਹੈ 3-4 ਸਾਲ। ਉਹ ਮੈਨੂੰ ਬਾਈ ਕਹਿੰਦਾ ਹੈ, ਉਹਦਾ ਆਦਤ ਹੈ ਉਹਦੀ ਬਾਈ ਕਹਿਣ ਦੀ, ਮੈਂ ਵੀ ਉਹਨੂੰ ਬਾਈ ਕਹਿੰਦੀ ਆ ਜਾਂ ਨਾਮ ਲੈ ਲੈਂਦੀ ਆ।
ਹੂੰ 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 ਹੂੰ
ਜਦੋਂ ਮੈਂ ਹੁਣ ਅਸੀਂ ਸਾਰੇ ਉਹਦੇ ਵਿਆਹ ਤੇ ਗਏ ਤੇ ਉੱਥੇ ਨਾ ਅਸੀਂ ਦੋਵੇਂ ਹਸਬੈਂਡ ਵਾਈਫ ਵਧੀਆ ਫਲੋਰ ਤੇ ਨੱਚੇ ਅਸੀਂ ਨੇ, ਮੈਂ ਇੱਕ ਰੀਲ ਪਾਈ ਫਲੋਰ ਤੇ ਨੱਚ ਕੇ, ਤੇ ਮੈਨੂੰ ਕਿਸੇ ਨੇ ਕਮੈਂਟ ਕੀਤਾ, ਕਮੈਂਟ ਪਤਾ ਕੀ ਕੀਤਾ?
ਹੂੰ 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 ਹੂੰ।
ਕਹਿੰਦਾ ਸਿਰੇ ਦੀ ਨਚਾਰ।
ਅੱਛਾ।
ਹਾਂ, ਮੈਂ ਉਹਨੂੰ ਰਿਪਲਾਈ ਕੀਤਾ, ਮੈਂ ਕਿਹਾ ਵੀਰੇ ਤੂੰ ਆਪਦੀ ਭੈਣ ਨੂੰ ਵੀ ਪੁੱਛ ਲੈ ਕਿਤੇ ਉਹ ਵੀ ਨਾ ਨਚਾਰ ਨਿਕਲ ਜੇ।
ਹਾਂ ਹਾਂ। ਜੀ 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 ਜੀ।
ਤੇ ਫਿਰ ਕਿਸੇ ਕੁੜੀ ਨੇ ਕਮੈਂਟ ਕੀਤਾ, ਕਹਿੰਦੀ ਤੁਹਾਨੂੰ ਕੀ ਪ੍ਰੋਬਲਮ ਹੈ ਇਹਦੇ ਵਿੱਚ, ਨਚਾਰ ਵਾਲੀ ਕਿਹੜੀ ਗੱਲ ਹੈ, ਹਰੇਕ ਬੰਦਾ ਵਿਆਹ ਤੇ ਇੰਟਰਟੇਨਮੈਂਟ ਕਰਨ ਜਾਂਦਾ ਜਾਂ ਖਾਣ ਜਾਂਦਾ, ਨੱਚਣ ਜਾਂਦਾ, ਮੈਨੂੰ ਲੱਗਦਾ ਦੋਏ ਕੰਮ ਹੁੰਦੇ ਨੇ ਵਿਆਹ 'ਚ।
ਹਾਂ, ਨਹੀਂ। ਹਾਂ ਹਾਂ। ਹੂੰ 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 ਹੂੰ
ਤੇ ਉਹ ਮੁੰਡੇ ਨੇ ਫਿਰ ਪਤਾ ਕੀ ਰਿਪਲਾਈ ਕੀਤਾ? ਕਹਿੰਦਾ ਜਦੋਂ ਤੁਹਾਡੀਆਂ ਕੁੜੀਆਂ ਵੀ ਇਹਨਾਂ ਵਾਂਗੂ ਖੇਤਾਂ 'ਚ ਜਾ ਕੇ ਵੀਡੀਓ ਬਣਾਉਣ ਲੱਗ ਗਈਆਂ, ਤੁਹਾਨੂੰ ਫਿਰ ਪਤਾ ਲੱਗੂ ਸਾਡੀ ਕੀ ਇੱਜ਼ਤ ਰਹੂਗੀ। ਵੀਰੇ ਮੈਨੂੰ ਤਾਂ ਦੱਸ ਦਿਓ ਵੀ ਖੇਤ 'ਚ ਜਾ ਕੇ ਸ਼ਾਰਟ ਕਰਨ ਨਾਲ ਕਿੰਨੀ ਕੁ ਇੱਜ਼ਤ ਘਟਦੀ ਹੈ, ਮੈਨੂੰ ਤਾਂ ਪਤਾ ਨਹੀਂ ਹੈਗਾ।
ਹੂੰ
ਉੱਥੇ ਅਸੀਂ ਵੀਡੀਓ ਕਰਨ ਜਾਂਦੇ ਆ, ਇਹ ਮੈਨੂੰ ਤਾਂ ਨਹੀਂ ਲੱਗਦਾ ਕਿਸੇ ਯਾਰ, ਮੈਨੂੰ ਐ ਲੱਗਦਾ ਵੀ ਆਪਣੀ ਇੰਨੀ ਕੁ ਸੋਚ ਰਹਿ ਗਈ ਯਾਰ।
ਹੂੰ ਹੂੰ ਹੂੰ। ਬਿਲਕੁਲ, ਸੁੰਗੜ ਗਈ।
ਹਾਂ, ਇੰਨੀ ਜੇ ਆਪਣੀ ਸੋਚ ਇੰਨੀ ਕੁ ਹੀ ਰਹਿ ਗਈ ਤਾਂ ਆਪਾਂ ਆਪਣੇ ਬੱਚਿਆਂ ਨੂੰ ਕੀ ਸਮਝਾਵਾਂਗੇ ਵੀ ਆਪਦੀਆਂ ਭੈਣਾਂ ਨੂੰ ਤਾੜ ਕੇ ਰੱਖੋ, ਅੰਦਰ ਬੰਦ ਕਰਕੇ ਰੱਖੋ ਆਪਦੀਆਂ ਭੈਣਾਂ ਨੂੰ, ਇਹ ਤਾਂ ਇੱਜ਼ਤ ਦੇ ਨਾਲ ਖਿਲਵਾੜ ਕਰ ਰਹੀਆਂ ਨੇ।
ਹੂੰ
ਮੈਨੂੰ ਨਹੀਂ ਲੱਗਦਾ ਕਿ ਕੋਈ ਇੱਜ਼ਤ ਦੇ ਨਾਲ ਇਹ ਖਿਲਵਾੜ ਹੋਈ ਹੈ।
ਹੂੰ।
ਇਹ ਅਸੀਂ ਕੋਈ ਗਲਤ ਕੰਮ ਨਹੀਂ ਕਰਦੇ ਵੀਰੇ, ਪਰ ਹੁਣ ਅਸੀਂ ਤੁਹਾਨੂੰ ਸਮਝਾਈਏ ਕੀ, ਜਿਹਦੀ ਤੰਗ ਸੋਚ ਹੀ ਇੰਨੀ ਕੁ ਤੰਗ ਹੈ, ਉਹਨੂੰ ਅਸੀਂ ਸਮਝਾ ਨਹੀਂ ਸਕਦੇ, ਹਨਾ।
ਜੀ। ਬਿਲਕੁਲ ਬਿਲਕੁਲ। ਹੂੰ।
ਪੈਰ ਦੀ ਮੋਚ ਤੇ ਕਹਿੰਦੇ ਨਹੀਂ ਹੁੰਦੇ ਉਹ ਬੰਦੇ ਦੀ ਸੋਚ ਕਿਸੇ ਨੂੰ ਅੱਗੇ ਵਧਣ ਨਹੀਂ ਦਿੰਦੇ ਹੁੰਦੇ।
ਜੀ ਜੀ। ਨਹੀਂ ਦਿੰਦੇ, ਹਾਂਜੀ ਹਾਂਜੀ।
ਹਾਂ, ਬਾਕੀ ਕਹਿੰਦੇ ਹੁੰਦੇ ਸੀ ਆਰਕੈਸਟਰਾ 'ਚ ਕੰਮ ਕਰਦੀ ਇਹ ਕਰਦੀ ਹੈ ਉਹ ਕਰਦੀ ਹੈ। ਵੀਰੇ ਉਹਨਾਂ ਦਾ ਵੀ ਆਪਦਾ ਕੰਮ ਹੁੰਦਾ ਹੈ, ਕੁੜੀਆਂ ਦਾ, ਉਹ ਵੀ ਕੋਈ ਗਲਤ ਨਹੀਂ ਹੁੰਦੀਆਂ ਵਿਚਾਰੀਆਂ, ਆਪਦੇ ਮਾਪੇ ਦਾ ਵਾਸਤੇ ਹਰੇਕ ਧੀ ਤੜਫਦੀ ਹੈ।
ਹੂੰ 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 ਹੂੰ। ਬਿਲਕੁਲ।
ਦੂਜੀ ਗੱਲ, ਮੈਂ ਕੋਈ ਆਰਕੈਸਟਰਾ 'ਚ ਮੈਨੂੰ ਕਿਤੇ ਤੁਸੀਂ ਵੇਖ ਲਿਆ ਮੈਂ ਕਿਹੜੇ ਤੇ ਡਾਂਸ ਫਲੋਰ ਤੇ ਕਿੱਦੇ ਮੈਨੂੰ ਤੁਸੀਂ ਦੇਖ ਲਿਆ ਵੀ ਮੈਂ ਆਰਕੈਸਟਰਾ ਵਾਲੀਆਂ ਚ ਇਹ ਆ ਉਹ ਆ।
ਹੂੰ ਹੂੰ ਹੂੰ
ਚਲੋ ਜੇ ਪਦਵੀ ਦੇ ਵੀ ਦਿੱਤੀ ਤਾਂ ਕੋਈ ਪ੍ਰੋਬਲਮ ਨਹੀਂ ਹੈਗੀ, ਪਰ ਮੈਨੂੰ ਪਤਾ ਨਾ ਮੈਂ ਕੀ ਕੀ ਆ।
ਬਿਲਕੁਲ ਬਿਲਕੁਲ।
ਹਾਂ,
ਹੂੰ। ਤੇ ਉਹਨਾਂ ਦੀ ਵੀ ਹੋ ਸਕਦਾ ਹੈ ਕਿ ਕੋਈ ਮਜਬੂਰੀ ਹੋਵੇ, ਹਨਾ?
ਬਿਲਕੁਲ ਹੁੰਦੀ ਹੈ ਵੀਰੇ ਮਜਬੂਰੀ।
ਤੇ ਦੂਜੀ ਗੱਲ ਇਹ ਹੈ ਕਿ ਜਿਹੜੀ ਚੀਜ਼ ਨੂੰ ਸੁਸਾਇਟੀ ਅੱਗੇ ਵਧਾ ਕੇ ਦੇਖਦੀ ਹੈ, ਉਹ ਨੋ ਡਾਊਟ ਉਹ ਚੀਜ਼ ਅੱਗੇ ਆਊਗੀ, ਕਿਉਂਕਿ ਜੇ ਵਿਆਹਾਂ ਦੇ ਵਿੱਚ ਇਹ ਵਾਲਾ ਸਿਸਟਮ ਹੈਗਾ ਕਿ ਆਰਕੈਸਟਰਾ ਨੂੰ ਬੁਲਾਓ, ਉਹਦੇ ਨਾਲ ਇੰਜੋਇਮੈਂਟ ਹੁੰਦਾ ਹੈ, ਹਨਾ?
ਹੂੰ ਹੂੰ ਹੂੰ। ਹਾਂ, ਨਾਲੇ ਤਾਂ ਬੁੱਢੇ ਵੀ ਬਜ਼ੁਰਗ ਵੀ ਆਪ ਨੱਚਣਗੇ ਜਾ ਕੇ ਸਟੇਜ ਤੇ ਬੁੜੀਆਂ ਉਹਨਾਂ ਨਾਲ, ਫਿਰ ਕਹਿਣਗੇ ਕੰਜਰ ਦੀਆਂ, ਫਲਾਣੇ ਦੀਆਂ, ਪਤਾ ਨਹੀਂ ਕਿਹਦੀਆਂ ਧੀਆਂ ਨੇ, ਇਹਨਾਂ ਦੇ ਘਰ ਦੇ ਨੂੰ ਰੋਕ ਨਹੀਂ ਸਕਦੇ, ਇਹ ਕੁੱਤਪਣਾ ਕਰਦੀਆਂ ਨੇ।
ਹਾਂਜੀ। ਹੂੰ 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 ਹੂੰ
ਫਿਰ ਵੀਰੇ ਉਹ ਘਰੇ ਜਾ ਕੇ ਤੁਹਾਨੂੰ ਕੁੱਤਪਣਾ ਕਿਉਂ ਲੱਗਣ ਲੱਗ ਜਾਂਦਾ ਹੈ?
ਹੂੰ ਹੂੰ
ਪਹਿਲਾਂ ਤੁਸੀਂ ਆਰਕੈਸਟਰਾ ਨਾਲ ਸਟੇਜ ਤੇ ਨੱਚਦੇ ਹੋ, ਉਹ ਵਿਚਾਰੀਆਂ ਭਾਵੇਂ ਅੰਦਰ ਜਾ ਕੇ ਰੋਂਦੀਆਂ ਵੀ ਕਿਉਂ ਨਾ ਹੋਣ ਵੀ ਹਾਏ ਸਾਡੇ ਨਾਲ ਐਵੇਂ ਨੱਚ ਕੇ ਗਏ ਆ, ਹਨਾ।
ਹੂੰ ਹੂੰ। ਬਿਲਕੁਲ ਬਿਲਕੁਲ ਬਿਲਕੁਲ। ਹੂੰ ਹੂੰ
ਮੈਂ ਨਹੀਂ ਕਹਿੰਦੀ ਵੀ ਪੰਜੇ ਉਂਗਲਾਂ ਇੱਕ ਬਰਾਬਰ ਨੇ, ਇੱਕ ਇੱਕ ਉਂਗਲ ਗਲਤ ਹੋ ਸਕਦੀ ਹੈ, ਚਾਰ ਨਹੀਂ ਗਲਤ ਹੋ ਸਕਦੀ।
ਹੂੰ ਹੂੰ। ਬਿਲਕੁਲ।
ਇੱਕ ਮੈਂ ਹੋਰ ਗੱਲ ਮੈਂਸ਼ਨ ਕਰਦੀ ਹਾਂ, ਛੋਟੀ ਜਿਹੀ ਗੱਲ ਰਹਿ ਗਈ ਸੀ ਮੇਰੀ। ਜਿਹੜੇ ਮੇਰੇ ਫਾਦਰ ਇਨ ਲਾਅ ਨੇ, ਮੇਰੇ ਸਹੁਰਾ ਸਾਹਿਬ, ਉਹਨਾਂ ਨੇ ਮੈਨੂੰ 3 ਮਹੀਨੇ ਹੋ ਗਏ ਵਿਆਹ ਨੂੰ, ਕਦੇ ਵੀ ਮੈਨੂੰ ਇਹ ਫੀਲ ਨਹੀਂ ਹੋਣ ਦਿੱਤਾ ਵੀ ਮੈਂ ਤੇਰਾ ਸਹੁਰਾ।
ਹੂੰ ਹੂੰ। ਅੱਛਾ।
ਕਦੇ ਵੀ ਨਾ ਮੈਨੂੰ ਡੈਡੀ ਨੇ ਨਾ, ਡੈਡੀ ਨੂੰ ਵੱਧ ਟੈਨਸ਼ਨ ਹੁੰਦੀ ਹੈ, ਸਵੇਰੇ ਸਵੇਰੇ ਮੈਨੂੰ ਕਹਿਣਗੇ ਬੇਟਾ ਛੇਤੀ ਛੇਤੀ ਕੰਮ ਨਿਬੇੜ ਤੇ ਤੂੰ ਆਪਦੇ ਕੰਮ ਤੇ ਜਾ।
ਹੂੰ। ਅੱਛਾ।
ਤੇ ਦੁੱਧ ਦੱਧ ਸਾਂਭਣ ਵਾਲੀ ਸਾਰੀ ਡਿਊਟੀ ਮੇਰੇ ਡੈਡੀ ਨਿਭਾਉਂਦੇ ਨੇ।
ਅੱਛਾ।
ਹਾਂ, ਉਹਨਾਂ ਨੇ ਕਦੇ ਵੀ ਮੈਨੂੰ ਇਹ ਫੀਲ ਨਹੀਂ ਹੋਣ ਦਿੱਤਾ, ਨਾ ਮੈਨੂੰ ਕਦੇ ਐਂ ਕਿਹਾ ਵੀ ਆਹ ਕੰਮ ਪਿਆ, ਕੰਮ ਕਰਕੇ ਜਾਈਂ। ਨਹੀਂ, ਕਹਿੰਦੇ ਨੇ ਤੂੰ ਜਾ ਬੇਟਾ, ਤੂੰ ਲੇਟ ਹੋਏਂਗੀ, ਕੋਈ ਨਾ ਆ ਕੇ ਬਣ ਜੂਗਾ ਕੰਮ ਤਾਂ।
ਹੂੰ ਹੂੰ ਹੂੰ। ਜੀ ਜੀ ਜੀ।
ਐ ਨਹੀਂ ਪਤਾ ਮੇਰੇ ਆਉਂਦੇ ਤੋਂ ਪਹਿਲਾਂ ਰਸੋਈ 'ਚ ਭਾਂਡੇ ਜੇ ਜੂਠੇ ਪਏ ਹੋਣ ਤਾਂ ਸਾਫ਼ ਵੀ ਕਰ ਦੇਣ। ਉਹਨਾਂ ਨੇ ਕਦੇ ਇਹ ਚੀਜ਼ ਨਹੀਂ ਮੈਂਸ਼ਨ ਕੀਤੀ ਵੀ ਮੈਂ ਇਹ ਇਸ ਘਰ ਦੀ ਨੂੰਹ ਆ, ਮੈਂ ਇਸ ਤੋਂ ਸਾਰੇ ਕੰਮ ਕਰਾਉਣੇ ਨੇ।
ਅੱਛਾ।
ਨਹੀਂ, ਮੈਂ ਕਹਿੰਦੀ ਆ ਵੀ ਜਿਹੇ ਜਿਹੇ ਮੈਨੂੰ ਮੇਰੇ ਸਹੁਰਾ ਸਾਹਿਬ ਮਿਲੇ ਨੇ, ਇਹੋ ਜਿਹੇ ਸਾਰਿਆਂ ਨੂੰ ਮਿਲਣੇ ਚਾਹੀਦੇ ਨੇ।
ਹੂੰ ਹੂੰ। ਜੀ, ਬਹੁਤ ਵਧੀਆ ਲਵਪ੍ਰੀਤ, ਬਹੁਤ ਵਧੀਆ।
ਸੱਚੀ
ਤੁਸੀਂ ਵਾਕਈ ਬਹੁਤ ਜ਼ਿਆਦਾ ਲੱਕੀ ਹੋ।
ਬਹੁਤ ਜ਼ਿਆਦਾ ਲੱਕੀ ਆ ਮੈਂ। ਹਰੇਕ ਕੁੜੀ ਨੂੰ ਡਰ ਹੁੰਦਾ ਵੀ ਮੇਰਾ ਸਹੁਰਾ ਪਰਿਵਾਰ ਪਤਾ ਨਹੀਂ ਕਿਹੋ ਜਿਹਾ ਹੋਊਗਾ, ਪਰ ਮੈਂ ਸੱਚੀ ਸੀਰੀਅਸਲੀ ਬਹੁਤ ਲੱਕੀ ਆ।
ਹੂੰ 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 ਹੂੰ। ਕਿਉਂਕਿ ਇਹ ਇੱਕ ਇਹੋ ਜਿਹੀ ਚੀਜ਼ ਹੁੰਦੀ ਹੈ ਕਿ ਜਿਹੜੀ ਆਪਾਂ ਸਾਰੀ ਉਮਰ ਇੱਥੇ ਹੀ ਰਹਿਣਾ ਹੁੰਦਾ ਹੈ, ਤੇ ਤੁਸੀਂ ਵਾਕਈ ਲੱਕੀ ਹੋ।
ਬਿਲਕੁਲ ਰਹਿਣਾ ਹੁੰਦਾ ਹੈ। ਜਿਵੇਂ ਬੁੜੀਆਂ ਮੰਮੀ ਹੋਰੀ ਕਹਿੰਦੇ ਹੁੰਦੇ ਸੀ, ਸਿਆਣੀਆਂ ਬੁੜੀਆਂ ਕਹਿੰਦੀਆਂ ਸੀ, ਕਹਿੰਦੇ ਕੁਆਰਾ ਤਾਂ ਬੱਚਾ ਬਹੁਤ ਘੱਟ ਸਾਲ ਰਹਿੰਦਾ ਹੈ ਹਨਾ, ਵਿਆਹ ਵੱਧ ਸਾਲ ਰਹਿੰਦਾ।
ਹੂੰ, ਬਿਲਕੁਲ ਬਿਲਕੁਲ ਬਿਲਕੁਲ।
ਕੁੜੀਆਂ ਦਾ ਤਾਂ ਘਰ ਅਸਲੀ ਮੈਨੂੰ ਲੱਗਦਾ ਉਹਦਾ ਸਹੁਰਾ ਪਰਿਵਾਰ ਹੀ ਮੰਨਿਆ ਜਾਣਾ ਚਾਹੀਦਾ ਹੈ। ਹੁਣ ਸਾਰੀ
ਹੂੰ ਹੂੰ
ਜਿਹਦੀ
ਜ਼ਿੰਮੇਵਾਰੀ ਇੱਧਰ ਹੈਗੀ। ਤੇ ਕੋਈ ਮੈਂਸ਼ਨ ਉਹ ਪੁੱਛਦੇ ਹੁੰਦੇ ਨੇ ਤੁਹਾਡੀ ਨਣਦਾਂ ਕਿੰਨੇ ਨੇ, ਪਰਿਵਾਰ 'ਚ ਮੈਂਬਰ ਕਿੰਨੇ ਨੇ। ਅਸੀਂ ਦੋਵੇਂ ਹਸਬੈਂਡ ਵਾਈਫ ਆ, ਡੈਡੀ ਨੇ ਸਾਡੇ, ਤਾਇਆ ਜੀ ਨੇ, ਚਾਰ ਮੈਂਬਰ ਹਾਂ ਅਸੀਂ।
ਹੂੰ ਹੂੰ। ਜੀ।
ਤੇ ਮੇਰੇ ਤਿੰਨ ਸਿਸਟਰ ਇਨ ਲਾਅ ਨੇ, ਨਣਦਾਂ ਨੇ। ਤੇ ਉਹ ਆ ਕੇ ਮੈਨੂੰ ਦੇਖ ਲੈ, ਮੇਰੀ ਸਿਸਟਰ ਛੋਟੀ ਹੈ ਜਿਹੜੀ, ਉਹ ਪ੍ਰੈਗਨੈਂਟ ਨੇ, ਮਤਲਬ ਥੋੜੀ ਦਿਨਾਂ ਤੱਕ ਹੀ ਉਹਨਾਂ ਦੀ ਡਿਲੀਵਰੀ ਹੋ ਜਾਣੀ ਆ।
ਅੱਛਾ। ਹੂੰ ਹੂੰ।
ਤੇ ਉਹਨਾਂ ਨੇ ਮੈਨੂੰ ਇਹ ਗੱਲ ਕਹੀ, ਕਹਿੰਦੇ ਲਵਪ੍ਰੀਤ ਤੂੰ ਜਾ jaggie tv ਤੇ, ਕੋਈ ਚੱਕਰ ਨਹੀਂ, ਮੈਂ ਤਾਂ ਕਿਸੇ ਨੂੰ ਬੁਲਾ ਲੂੰਗੀ ਇੱਥੇ, ਮੇਰੇ ਲਈ ਤਾਂ ਕੋਈ, ਮੇਰਾ ਵੀ ਸੁਪਨਾ ਹੈ ਕਹਿੰਦੇ ਤੈਨੂੰ ਵੇਖਣਾ ਉੱਥੇ।
ਅੱਛਾ।
ਮੈਨੂੰ ਇੰਨੀ ਖੁਸ਼ੀ ਹੋਈ ਵੀ ਯਾਰ ਮੈਂ ਮਤਲਬ ਇੱਕ ਰੋ ਨਹੀਂ ਸਕੀ, ਬਸ ਬਹੁਤ ਖੁਸ਼ੀ ਹੋਈ ਵੀ ਯਾਰ ਹਨਾ ਇੰਨਾ ਭੈਣਾਂ ਵਾਂਗੂ ਪਿਆਰ।
ਅੱਛਾ। ਹੂੰ। ਜੀ ਜੀ।
ਮੈਂ ਕਹਿੰਦੀ ਆ ਰੱਬਾ ਸਾਡਾ ਐਵੇਂ ਪਿਆਰ ਬਣਾਈ ਰੱਖੀ। ਮੈਂ ਕਦੇ ਨਹੀਂ ਇਹ ਚੀਜ਼ ਫੀਲ ਕੀਤੀ, ਮੈਨੂੰ ਐਂ ਲੱਗਦਾ ਪਹਿਲਾਂ ਉਹਨਾਂ ਦਾ ਘਰ ਹੈ, ਉਹ ਇਸ ਘਰ ਚੋਂ ਗਈਆਂ ਨੇ, ਮੇਰਾ ਬਾਅਦ ਚੋਂ ਘਰ ਹੈ।
ਹੂੰ, ਬਿਲਕੁਲ ਬਿਲਕੁਲ।
ਹਾਂਜੀ,
ਬਹੁਤ ਵਧੀਆ ਲਵਪ੍ਰੀਤ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ, ਤੇ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਇੰਨੀਆਂ ਸਾਰੀਆਂ ਗੱਲਾਂ ਕਰਨ ਦਾ।
thank you ਜੀ।
ਤੇ ਲਵਪ੍ਰੀਤ ਨੇ ਬਹੁਤ ਵਧੀਆ ਗੱਲਾਂ ਕੀਤੀਆਂ, ਤੇ ਮੈਨੂੰ ਇੱਕ ਰਾਹਤ ਇੰਦੌਰੀ ਹੁਣੀ ਕਹਿੰਦੇ ਹੁੰਦੇ ਆ ਕਿ ਤੂਫਾਨੋਂ ਸੇ ਆਂਖ ਮਿਲਾਓ, तूफानों से आंख मिलाओ, सैलाबों पे वार करो, मलाहों का चक्कर छोड़ो और तैर के दरिया पार करो। ਤੇ ਬਿਲਕੁਲ ਲਵਪ੍ਰੀਤ ਨੇ ਉਹੋ ਜਿਹੀਆਂ ਹੀ ਗੱਲਾਂ ਕੀਤੀਆਂ ਨੇ ਕਿ ਇੱਧਰਲੇ ਉੱਧਰਲੇ ਲੋਕਾਂ ਦਾ ਚੱਕਰ ਛੱਡੋ ਤੇ ਤੁਸੀਂ ਜਿਹੜੀ ਆਪਣੀ ਲਾਈਫ ਹੈ, ਜਿਹੜੀ ਤੁਹਾਡੀ ਮੰਜ਼ਿਲ ਹੈ, ਉਹਦੇ ਵੱਲ ਅੱਖਾਂ ਬੰਦ ਕਰਕੇ ਜਿਹੜੇ ਹੈਗੇ ਆ ਉਹ ਵਧਦੇ ਜਾਓ। ਅਗਰ ਤੁਸੀਂ ਟਾਰਗੇਟਡ ਹੈਗੇ ਹੋ, ਅਗਰ ਤੁਸੀਂ ਫੋਕਸਡ ਹੈਗੇ ਹੋ, ਤਾਂ ਲੋਕ ਹੈਗੇ ਆ ਉਹ ਬੋਲਣਗੇ ਵੀ, ਤੁਹਾਨੂੰ ਚੰਗੇ ਵੀ ਬੋਲਣਗੇ, ਪੋਜ਼ਿਟਿਵ ਕਮੈਂਟਸ ਵੀ ਮਿਲਣਗੇ, ਨੈਗੇਟਿਵ ਵੀ ਮਿਲਣਗੇ। ਤਾਂ ਜਿਹੜੇ ਨੈਗੇਟਿਵ ਹੈਗੇ ਆ, ਜਿਉਂਦੇ ਰਹਿਣ ਉਹ ਲੋਕ ਜਿਹੜੇ ਸਾਡੀ ਨੈਗੇਟਿਵਿਟੀ ਸਾਨੂੰ ਕੱਢ ਕੇ ਦੱਸਦੇ ਆ ਵੀ ਤੁਹਾਡੇ ਵਿੱਚ ਆਹ ਕਮੀ ਹੈ, ਹਨਾ, ਤਾਂ ਅਸੀਂ ਉਹਨਾਂ ਨੂੰ ਅੱਗੇ ਤੋਂ ਸੁਧਾਰ ਸਕਦੇ ਹਾਂ।
ਹਾਂਜੀ।
ਤੇ ਉਮੀਦ ਕਰਦੇ ਹਾਂ ਤੁਹਾਨੂੰ ਬਹੁਤ ਵਧੀਆ ਲੱਗਿਆ ਹੋਵੇਗਾ। ਮੈਨੂੰ ਦਿਓ ਇਜਾਜ਼ਤ, ਸ਼ੱਬਾ ਖੈਰ।